Bikram Majithia ਨੂੰ ਨਾ ਤਾਂ ਜੇਲ੍ਹ ਦੇ ਵਿੱਚ ਨੀਂਦ ਆਉਂਦੀ ਹੈ, ਨਾ ਹੀ ਉਹਨਾਂ ਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਬੀਪੀ ਬਿਕਰਮ ਮਜੀਠੀਆ ਦਾ ਇੱਕ ਸੌ ਸੱਠ ਤੋਂ ਉੱਪਰ ਹੈ।
ਪਿੰਜਰੇ 'ਚ ਬੈਠੇ ਸ਼ੇਰ ਤੋਂ ਵੀ ਮੁੱਖ ਮੰਤਰੀ ਦਾ ਆਪਦਾ ਬੀਪੀ ਉੱਪਰ ਨੀਚੇ ਹੋ ਰਿਹਾ। ਜੇ ਹੁਣ ਮੁੱਖ ਮੰਤਰੀ ਨੇ ਹਜ਼ਾਰ ਏਕੜ ਕਿਹਾ ਤਾਂ ਮਿੰਤੀ ਕਰਾ ਕੇ ਹੁਣ ਮੁੱਖ ਮੰਤਰੀ ਉਹ ਹੈਂਡਓਵਰ ਕਰਨਗੇ ਸਾਨੂੰ। ਮੁੱਖ ਮੰਤਰੀ ਜੀ, ਜੇ ਤੁਹਾਡੇ 'ਚ ਐਡੀ ਪਾਵਰ ਹੈ, ਕਲੀਅਰ ਵਾਟਰ ਕੈਪੀਟਲ ਦੇ ਡਾਇਰੈਕਟਰ ਤੇ ਪਰਚਾ ਦੇ ਕੇ ਉਹਨੂੰ ਬੁਲਾ ਕੇ ਦਿਖਾਓ।
ਬਿਕਰਮ ਮਜੀਠੀਆ ਨੂੰ ਮੁੱਖ ਮੰਤਰੀ ਨੇ ਕਿਹਾ ਕਿ ਮੁੱਛਾਂ ਚਾੜਨ ਦਾ ਬੜਾ ਸ਼ੌਂਕ ਹੈ ਤੁਹਾਨੂੰ, ਹੁਣ ਚਾੜੀ ਜੋ ਬੈਠੇ ਜੇਲ੍ਹ 'ਚ ਮੁੱਛਾਂ।
ਤੇ ਮੁੱਖ ਮੰਤਰੀ ਸਾਹਿਬ ਜੇਲ੍ਹ ਦੇ ਕੈਮਰੇ ਕੂਮਰਿਆਂ ਦਾ ਵੀ ਐਕਸੈਸ ਕਰਕੇ ਆਪ ਹੀ ਦਿਨ 'ਚ ਤਿੰਨ ਚਾਰ ਵਾਰ ਮੁੱਛਾਂ ਚੜ੍ਹਦੀਆਂ ਦੇਖ ਲੈਂਦੇ ਨੇ। ਤੇ ਮੁੱਛ ਨੂੰ ਮਰੋੜਾ ਦੇਣ ਲਈ ਮੁੱਛ ਦਾ ਹੋਣਾ ਬਹੁਤ ਜ਼ਰੂਰੀ ਹੈ, ਇਹ ਗੁਰੂ ਸਾਹਿਬ ਨੇ ਦਿੱਤੀ ਹੈ।
ਬਿਕਰਮ ਮਜੀਠੀਆ ਦੇ ਨਾਲ ਤਾਂ ਸਾਨੂੰ ਜਿਹੜੇ ਵੱਡੇ ਵੱਡੇ ਤਸਕਰ ਹੈ ਉਹ ਮਿਲਾਉਂਦੇ ਹੁੰਦੇ ਸੀ ਬਿਕਰਮ ਮਜੀਠੀਆ ਨਾਲ, ਉਹਨਾਂ ਦੀ ਯਾਰੀ ਰਹੀ ਹੈ, ਉਹ ਗਵਾਹੀ ਦੇ ਰਿਹਾ ਅੱਜ, ਜਿਸ ਦੇ ਵਿੱਚ ਤਲਵੀਰ ਗਿੱਲ ਨੇ, ਜਿਸ ਦੇ ਵਿੱਚ ਆ ਬਿੱਟੂ ਔਲਖ ਹੈ, ਇਹ ਸਾਰੇ ਬੰਦੇ ਕਹਿ ਰਹੇ ਆ ਕਿ ਹਾਂ ਇਹਨਾਂ ਦੇ ਲਿੰਕ ਸੀ ਕਿਤੇ ਨਾ ਕਿਤੇ।
ਕੌਣ ਕਹਿ ਰਿਹਾ? ਤਲਬੀਰ ਗਿੱਲ ਕੌਣ ਹੈ? ਉਹ aam aadmi party ਦੇ ਵਿੱਚ ਸ਼ਾਮਲ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸਰੋਪਾ ਪਾਇਆ। ਤਲਬੀਰ ਗਿੱਲ ਨੂੰ ਬੜੀ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਉਹਨੂੰ ਪਹਿਲਾਂ ਆਪ ਅਕਿਊਜ਼ਡ ਬਣਨਾ ਪੈਣਾ ਹੈ ਕੇਸ ਦਾ। ਅਗਰ ਉਹਦੀ ਅੱਖਾਂ ਸਾਹਮਣੇ ਕੁਝ ਗਲਤ ਹੋ ਰਿਹਾ ਸੀ ਤਾਂ ਉਹ ਮੁਲਜ਼ਮ ਬਣੂਗਾ ਪਹਿਲਾਂ।
ਹੂੰ
ਬਿੱਟੂ ਔਲਖ ਕੌਣ ਹੈ? ਉਹ ਤਾਂ ਆਪ ਕਨਵਿਕਟ ਹੈ, ਪਹਿਲਾਂ ਅਕਿਊਜ਼ਡ ਹੈ, ਫਿਰ ਦਸ ਸਾਲ ਦਾ ਈਡੀ ਦੇ ਕੇਸ 'ਚ ਕਨਵਿਕਟ ਹੈ।
ਹੂੰ ਹੂੰ
ਐਂ ਤੁਸੀਂ ਜਿਹੜੇ ਬੰਦਿਆਂ ਦਾ ਹੋਰ ਕਈਆਂ ਦਾ ਜ਼ਿਕਰ ਕਰਦੇ ਨੇ, ਜਗਜੀਤ ਚਹਿਲ ਦਾ ਜ਼ਿਕਰ ਹੋ ਰਿਹਾ, ਭੋਲੇ ਦਾ ਜ਼ਿਕਰ ਹੋ ਰਿਹਾ, ਜਿਹੜੇ ਬੰਦੇ ਆਪ ਅਕਿਊਜ਼ਡ ਤੇ ਕਨਵਿਕਟ ਨੇ ਉਹ ਕਿਸੇ ਦੇ ਖਿਲਾਫ ਵਿਟਨੈਸ ਹੀ ਨਹੀਂ ਬਣ ਸਕਦੇ।
ਹੂੰ ਹੂੰ
ਮਤਲਬ ਇਹ ਤਾਂ ਲੀਗੈਲਿਟੀ ਹੈ।
ਹਿਮਾਚਲ ਦੀ ਪੁਲਿਸ ਵੀ ਬਿਕਰਮ ਮਜੀਠੀਆ ਨਾਲ ਮਿਲ ਗਈ ਹੈ, ਇਹਨਾਂ ਦੀ ਮਿਲੀ ਭੁਗਤ ਕਰਕੇ ਸਾਨੂੰ ਉੱਥੇ ਨਹੀਂ ਸਹਿਯੋਗ ਮਿਲਿਆ, ਐਂਟਰੀ ਤੱਕ ਨਹੀਂ ਸੀ ਹੋਈ ਸਾਡੀ।
ਦਿੱਲੀ ਜਾਂਦੇ ਨੇ ਅਕੇ ਜੀ ਬਿਕਰਮ ਮਜੀਠੀਆ ਸਹਿਯੋਗ ਨਹੀਂ ਕਰ ਰਿਹਾ। ਹਿਮਾਚਲ ਜਾਂਦੇ ਨੇ, ਹਿਮਾਚਲ ਸਰਕਾਰ ਬਿਕਰਮ ਮਜੀਠੀਆ ਨਾਲ ਰਲੀ ਹੈ। ਕਲੀਅਰ ਵਾਟਰ ਕੈਪੀਟਲ ਹੈ, ਫਿਰ ਉਹ ਵੀ ਬਿਕਰਮ ਮਜੀਠੀਆ ਨਾਲ ਰਲੀ ਹੈ, ਐਡੀ ਵੱਡੀ ਕੰਪਨੀ। ਸਾਰਾ ਦੇਸ਼ ਬਿਕਰਮ ਮਜੀਠੀਆ ਨਾਲ ਰਲਿਆ, ਪੰਜਾਬ ਬਿਕਰਮ ਮਜੀਠੀਆ ਨਾਲ ਰਲਿਆ। ਜੇ ਸਰਕਾਰ ਕੋਲੇ ਸਬੂਤ ਹੁੰਦਾ ਤਾਂ ਅੱਜ ਮੁੱਖ ਮੰਤਰੀ ਨੂੰ ਬੀਪੀ, ਕਦੇ ਜਨਰਲ ਡਾਇਰ, ਇਹ ਗੱਲਾਂ ਕਰਨ ਦੀ ਲੋੜ ਨਹੀਂ ਸੀ। ਮੁੱਛਾਂ ਦੀ ਗੱਲ ਕਰਨ ਦੀ ਮੁੱਖ ਮੰਤਰੀ ਨੂੰ ਲੋੜ ਨਹੀਂ ਹੁੰਦੀ।
ਨਾਭਾ ਜੇਲ੍ਹ ਜਦੋਂ ਤੁਸੀਂ ਹੁਣ ਮੁਲਾਕਾਤ ਕਰਕੇ ਆਏ ਹੋ, ਉੱਥੇ ਦਾ ਹਾਲਾਤ ਉਹਨਾਂ ਨੇ ਕੀ ਦੱਸਿਆ ਕਿ ਵਾਕਈ ਸੀਸੀਟੀਵੀ ਕੈਮਰੇ ਬਿਕਰਮ ਮਜੀਠੀਆ ਦੀ ਚੌਵੀ ਘੰਟੇ ਨਿਗਰਾਨੀ ਰੱਖਦੇ ਆ? ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਇਸ ਵਕਤ ਨਿਆਂਇਕ ਹਿਰਾਸਤ ਦੇ ਵਿੱਚ ਨੇ। ਇਸ ਦੇ ਦੌਰਾਨ ਸਰਕਾਰ ਦੇ ਵੱਲੋਂ, ਮੰਤਰੀਆਂ ਵੱਲੋਂ ਕਾਫੀ ਵੱਡੇ ਦਾਅਵੇ ਕੀਤੇ ਗਏ। ਇੱਥੋਂ ਤੱਕ ਵੀ ਸਰਕਾਰ ਦੇ ਵੱਲੋਂ ਖਬਰਾਂ ਆਈਆਂ ਕਿ ਬਿਕਰਮ ਮਜੀਠੀਆ ਨੂੰ ਤਾਂ ਜੇਲ੍ਹ 'ਚ ਨੀਂਦ ਨਹੀਂ ਆਉਂਦੀ ਕਿਉਂਕਿ ਹੁਣ ਵੀਆਈਪੀ ਸਹੂਲਤਾਂ ਨਹੀਂ ਮਿਲਦੀਆਂ, ਹੋਰ ਬਹੁਤ ਕੁਝ ਆਇਆ। ਔਰ ਦੂਸਰੇ ਪਾਸੋਂ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਤੱਕ ਇਹ ਕਹਿਣਾ ਹੈ ਕਿ ਸਿਆਸੀ ਰੰਜਿਸ਼ ਤੱਕ ਕੀਤਾ ਗਿਆ ਕੇਸ ਟਿਕੇਗਾ ਨਹੀਂ, ਚਲਾਨ ਦੇ ਵਿੱਚ ਕੁਝ ਨਹੀਂ ਲੱਭਣਾ, ਹੁਣ ਤੱਕ ਸਿਰਫ ਦੋਸ਼ ਹੀ ਲੱਗੇ ਨੇ, ਇਸ ਤੋਂ ਅੱਗੇ ਕੁਝ ਨਹੀਂ। ਇਸ ਬਾਰੇ ਹੁਣ ਤੱਕ ਕੀ ਕੀ ਆਇਆ, ਸਾਰੀ ਗੱਲਬਾਤ ਕਰਾਂਗੇ। ਬਿਕਰਮ ਮਜੀਠੀਆ ਦੇ ਪੱਖ ਦੇ ਵਕੀਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ Arshdeep ਸਿੰਘ ਕਲੇਰ ਸਾਡੇ ਨਾਲ। ਆ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਐਡਵੋਕੇਟ ਹੋਣ ਦੇ ਨਾਤੇ ਪੁੱਛਣਾ ਚਾਹੁੰਦਾ ਹਾਂ ਕਿ ਬਿਕਰਮ ਮਜੀਠੀਆ ਦੇ ਕੇਸ ਵਿੱਚ ਹੁਣ ਤੱਕ ਭਾਵੇਂ ਉਹ ਨਿਆਂਇਕ ਹਿਰਾਸਤ ਚੱਲ ਰਹੇ ਨੇ, ਬਿਕਰਮ ਮਜੀਠੀਆ ਬਾਰੇ ਇਹ ਕਿਹਾ ਜਾ ਰਿਹਾ aam aadmi party ਵੱਲੋਂ ਕਿ ਬਿਕਰਮ ਮਜੀਠੀਆ ਨੂੰ ਨਾ ਤਾਂ ਜੇਲ੍ਹ ਦੇ ਵਿੱਚ ਨੀਂਦ ਆਉਂਦੀ ਹੈ, ਨਾ ਹੀ ਉਹਨਾਂ ਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਬੀਪੀ ਬਿਕਰਮ ਮਜੀਠੀਆ ਦਾ ਇੱਕ ਸੌ ਸੱਠ ਤੋਂ ਉੱਪਰ ਹੈ।
ਦੇਖੋ ਸੰਦੀਪ ਜੀ, ਮੈਂ ਪਹਿਲੇ ਦਿਨੋਂ ਕੀ ਗੱਲ ਕਹਿ ਰਿਹਾ ਕਿ ਡਰੱਗ ਦੇ ਕੇਸ 'ਚ ਚਾਰ ਸਾਲ ਤੋਂ ਡਰੱਗ ਨਹੀਂ ਲੱਭਿਆ, ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ, ਮਤਲਬ ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ 'ਚੋਂ ਜਾਇਦਾਦ ਨਹੀਂ ਲੱਭ ਰਹੀ।
ਹੂੰ ਹੂੰ
ਹੁਣ ਸਰਕਾਰ ਨੇ ਗੱਲਾਂ ਤੋਂ ਧਿਆਨ ਭਟਕਾਉਣਾ ਹੈ। ਹੁਣ ਮੈਨੂੰ ਲੱਗਦਾ ਕਿ ਸਰਕਾਰ ਤੋਂ ਅਸੀਂ ਤਾਂ ਜਵਾਬ ਮੰਗ ਰਹੇ ਸੀ ਵੀ ਭਾਈ ਉਨੱਤੀ ਮੋਬਾਈਲ ਦਾ ਮੁੱਖ ਮੰਤਰੀ ਨੇ ਝੂਠ ਬੋਲਿਆ, ਉਹ ਦਿਖਾਓ ਕਿੱਥੇ ਨੇ। ਇੱਕ ਸੌ ਇਕਤਾਲੀ ਕਰੋੜ ਕਹਿੰਦੇ ਫੋਰਨ ਇਨਵੈਸਟਮੈਂਟ ਆਈ ਹੈ, ਉਹ ਦਿਖਾਓ ਕਿੱਥੇ ਹੈ। ਕਲੀਅਰ ਵਾਟਰ ਕੈਪੀਟਲ ਕਾਰਪੋਰੇਸ਼ਨ ਹੈ ਜਿਹੜੀ, ਇਹ ਕਹਿੰਦੇ ਸੀ ਮਜੀਠੀਆ ਦੀ, ਅਸੀਂ ਕਿਹਾ ਸੀ ਗੋਰੇ ਦੀ ਹੈ, ਉਹਦਾ ਤਾਂ ਮਲਟੀ ਬਿਲੀਅਨਰ ਉਹ ਕੰਪਨੀ ਹੈ, ਉਹ ਤਾਂ ਰਿਲਾਇੰਸ 'ਚ ਵੀ ਇਨਵੈਸਟਮੈਂਟ ਕਰਦੀ ਹੈ, ਗੋਦਰੇਜ 'ਚ ਵੀ ਕਰਦੀ ਹੈ, ਪਰਚਾ ਤਾਂ ਦਿਓ ਨਾ। ਮੁੱਖ ਮੰਤਰੀ ਨੂੰ ਅਸੀਂ ਚੈਲੰਜ ਕੀਤਾ ਸੀ, ਪੰਜਾਬ ਦਾ ਮੁੱਖ ਮੰਤਰੀ ਬਹੁਤ ਪਾਵਰਫੁਲ ਹੈ, ਮੁੱਖ ਮੰਤਰੀ ਇੱਕ ਵਾਰ ਕਲੀਅਰ ਵਾਟਰ ਕੈਪੀਟਲ ਤੇ ਪਰਚਾ ਦੇਵੇ, ਮੁੱਖ ਮੰਤਰੀ ਨੂੰ ਸ਼ਾਮ ਨੂੰ ਨਾ ਪਤਾ ਲੱਗ ਜੇ ਵੀ ਕਿਸ ਭਾਅ ਵਿਕਦੀ ਹੈ, ਤਾਂ ਮੁੱਖ ਮੰਤਰੀ ਸਾਹਿਬ ਆ ਕੇ ਕਹਿ ਦੇਣ। ਫਿਰ ਕਹਿੰਦੇ ਹਿਮਾਚਲ 'ਚ ਹਜ਼ਾਰ ਏਕੜ ਹੈ, ਉਹਦਾ ਕੋਈ ਕਾਗਜ਼ ਨਹੀਂ ਲੱਭਿਆ। ਕਹਿੰਦੇ ਜੀ ਗ੍ਰੀਨ ਐਵਨਿਊ 'ਚ ਗਨੀਵ ਜੀ ਦਾ ਪੱਚੀ ਪਰਸੈਂਟ ਸ਼ੇਅਰ ਹੈ, ਉਹਦਾ ਕੋਈ ਕਾਗਜ਼ ਨਹੀਂ ਲੱਭਿਆ। ਹੁਣ ਫਿਰ ਗੱਲਾਂ ਦੇਖੋ ਵੀ ਹੁਣ ਕਿੱਥੇ ਆ ਗਏ। ਹੁਣ ਅੱਕੇ ਜੀ ਸਹੂਲਤਾਂ ਜੀ, ਬੀਪੀ ਜੀ, ਮੈਂ ਮੁੱਖ ਮੰਤਰੀ ਨੂੰ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਬਿਕਰਮ ਮਜੀਠੀਆ ਨੇ ਤੋਂ ਪਹਿਲਾਂ ਵੀ ਸਾਢੇ ਪੰਜ ਮਹੀਨੇ ਇੱਕ ਝੂਠੇ ਮੁਕੱਦਮੇ 'ਚ ਜੇਲ੍ਹ ਕੱਟੀ ਆ, ਉਦੋਂ ਵੀ ਕੋਈ ਸਹੂਲਤ ਨਹੀਂ ਲਈ। ਸਹੂਲਤਾਂ ਦੀ ਕੋਈ ਲੋੜ ਨਹੀਂ, ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ, ਸੰਘਰਸ਼ਾਂ ਦੀ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਉਸੇ ਜਥੇਬੰਦੀ ਦੇ ਲੀਡਰ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ, ਤੇ ਸਾਨੂੰ ਸਹੂਲਤਾਂ ਦੀ ਕੋਈ ਲੋੜ ਨਹੀਂ, ਨਾ ਬਿਕਰਮ ਮਜੀਠੀਆ ਨੂੰ ਚਾਹੀਦੀਆਂ ਨੇ। ਔਰ ਜਿਹੜੀ ਗੱਲ ਰਹੀ ਬੀਪੀ ਦੀ, ਮੁੱਖ ਮੰਤਰੀ ਸਾਹਿਬ ਜਾਇਦਾਦ ਤੁਹਾਨੂੰ ਲੱਭੀ ਨਹੀਂ, ਮਤਲਬ ਜਾਇਦਾਦ 'ਚ ਵਾਧਾ ਤਾਂ ਹੋਇਆ ਨਹੀਂ, ਹੁਣ ਗੱਲਾਂ ਦੇ ਕੜਾਹ 'ਚ ਬੀਪੀ 'ਚ ਵਾਧਾ ਕਰ ਦਿਓ, ਬੀਪੀ ਜਮਾਂ ਨਾਰਮਲ ਹੈ। ਪਰ ਹਾਂ, ਹੁਣ ਪੰਜਾਬ ਦਾ ਮੁੱਖ ਮੰਤਰੀ ਕਿਉਂਕਿ ਝੂਠ ਬੋਲਣ ਦੇ ਆਦੀ ਨੇ, ਮੁੱਖ ਮੰਤਰੀ ਦੀ ਜਿੱਦਣ ਦੀ ਸਟੇਟਮੈਂਟ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਕੋਈ ਜੇਲ੍ਹ ਦਾ ਰਿਕਾਰਡ ਪੇਸ਼ ਕਰਨ ਡਾਕਟਰ ਦਾ ਕਿ ਉਦੋਂ ਬੀਪੀ ਸੀ ਕਿ ਨਹੀਂ ਸੀ। ਹੱਦ ਹੋ ਗਈ, ਮਤਲਬ ਤੁਹਾਨੂੰ ਕੁਝ ਨਹੀਂ ਲੱਭ ਰਿਹਾ, ਹੁਣ ਤੁਸੀਂ ਬੀਪੀ ਬੂਪੀ ਜਮਾਂ ਨਾਰਮਲ ਹੈ। ਮੁੱਖ ਮੰਤਰੀ ਦੀ ਗੱਲਾਂ ਨੇ ਇੱਕ ਚੀਜ਼ ਦੱਸਤੀ ਵੀ ਪਿੰਜਰੇ 'ਚ ਬੈਠੇ ਸ਼ੇਰ ਤੋਂ ਵੀ ਮੁੱਖ ਮੰਤਰੀ ਦਾ ਆਪਦਾ ਬੀਪੀ ਉੱਪਰ ਨੀਚੇ ਹੋ ਰਿਹਾ। ਮੁੱਖ ਮੰਤਰੀ ਨੂੰ ਲੱਗਦਾ ਬਾਹਰ ਆਊਗਾ ਫੇਰ ਸਾਡੇ ਕਾਲੇ ਕਾਰਨਾਮੇ ਉਜਾਗਰ ਕਰਨੇ ਨੇ, ਫੇਰ ਸਾਡੇ ਮੰਤਰੀ ਦੀਆਂ ਕਰਤੂਤਾਂ ਸਾਹਮਣੇ ਆਉਣਗੀਆਂ। ਸੋ ਬੀਪੀ ਮੁੱਖ ਮੰਤਰੀ ਜੀ ਆਪ ਦਾ ਚੈੱਕ ਕਰਾਉਂਦੇ ਰਹਿਣ। ਬਿਕਰਮ ਮਜੀਠੀਆ ਪੂਰਾ ਪਾਠ ਕਰਕੇ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਆਨੰਦ ਦੇ ਵਿੱਚ ਨੇ।
ਬਿਕਰਮ ਮਜੀਠੀਆ ਨਾਲ ਤੁਹਾਡੀ ਮੁਲਾਕਾਤ ਵੀ ਹੋਈ ਹੈ, ਮੁਲਾਕਾਤ ਦੇ ਦੌਰਾਨ ਕੀ ਕੀ ਗੱਲਾਂ ਹੋਈਆਂ? ਬਿਕਰਮ ਮਜੀਠੀਆ ਬਾਰੇ ਜੋ ਬਾਹਰ ਕਿਹਾ ਜਾ ਰਿਹਾ ਹੈ ਉਹਦੇ ਤੋਂ ਜਾਣੂ ਹੋ?
ਦੇਖੋ, ਮੈਂ ਬਿਕਰਮ ਮਜੀਠੀਆ ਸਾਹਿਬ ਦਾ ਵਕੀਲ ਹਾਂ ਤੇ ਮੇਰਾ ਰਾਈਟ ਹੈ ਕਿ ਮੈਂ ਉਹਨਾਂ ਦੇ ਨਾਲ ਮੁਲਾਕਾਤ ਕਰ ਸਕਦਾ, ਉਸੇ ਰਾਈਟ ਨੂੰ ਮੈਂ ਐਕਸਰਸਾਈਜ਼ ਕੀਤਾ।
ਹੂੰ।
ਹਾਲਾਂਕਿ ਮੈਂ ਇਸ ਗੱਲ ਨੂੰ ਵੀ ਕਲੀਅਰ ਕਰ ਦਿਆਂ ਕਿ ਐਸਾ ਡਰ ਦਾ ਮਾਹੌਲ ਬਣਾ ਕੇ ਰੱਖਿਆ ਹੋਇਆ ਹੈ ਕਿ ਅਫਸਰਾਂ ਨੂੰ ਇਹ ਲੱਗਦਾ ਕਿ ਮਜੀਠੀਆ ਨੂੰ ਕਿਸੇ ਨਾਲ ਮਿਲਾਤਾ ਤਾਂ ਪਤਾ ਨਹੀਂ ਕੀ ਹੋ ਜੂ।
ਹੂੰ
ਮਤਲਬ ਲੀਗਲੀ ਜਿਹੜਾ ਸਾਡਾ ਰਾਈਟ ਹੈ ਉਹਦੇ ਲਈ ਵੀ ਸਾਨੂੰ ਫਾਈਟ ਕਰਨੀ ਪੈਂਦੀ ਹੈ ਵੀ ਇੱਕ ਵਕੀਲ ਆਪਣੇ ਕਲਾਇੰਟ ਨੂੰ ਕਿਉਂ ਨਹੀਂ ਮਿਲ ਸਕਦਾ।
ਹੂੰ ਹੂੰ।
ਇਹ ਜੇਲ੍ਹ 'ਚ ਹੋਰ ਵੀ ਬੜੇ ਇਨਮੇਟਸ ਆ, ਸਾਰਿਆਂ ਦੇ ਵਕੀਲਾਂ ਨੂੰ ਰੋਕ ਦਿਓਗੇ।
ਹੂੰ।
ਸੋ ਇਹ ਜਿਹੜਾ ਮਾਹੌਲ ਹੈ ਨਾ ਸਰਕਾਰ ਦਾ, ਡਰੀ ਹੋਈ, ਜਿੱਦਾਂ ਅਦਾਲਤਾਂ ਤੇ ਕੱਪੜੇ ਪਾਤੇ ਸੀ, ਪਰਦੇ ਪਾਤੇ ਸੀ, ਗੱਡੀਆਂ 'ਚ ਕਿਵੇਂ ਲੁਕੋ ਕੇ ਲਿਆਉਂਦੇ ਨੇ, ਉਹ ਜਿਹੜੇ ਉਹ ਕੇਨ ਵਾਲੇ ਨੇ ਤੁਸੀਂ ਦੇਖੇ ਹੋਣੇ, ਉਹ ਉਹਦੇ ਵਿੱਚ ਤੋੜਦੇ ਨੇ।
ਹੂੰ।
ਮਤਲਬ ਸਰਕਾਰ ਪਤਾ ਨਹੀਂ ਕਿਹੜੀ ਗੱਲ ਤੋਂ ਡਰਦੀ ਹੈ।
ਪਰ ਬਿਕਰਮ ਮਜੀਠੀਆ ਨੇ ਜੇਲ੍ਹ ਦੇ ਅੰਦਰੋਂ ਮੁੱਖ ਮੰਤਰੀ ਸਾਹਿਬ ਲਈ ਇਹ ਸੰਦੇਸ਼ ਭੇਜਿਆ ਕਿ ਜਿਹੜੀ ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਕਹੀ ਹੈ ਉਹ ਹੁਣ ਚਾਹੀਦੀ ਹੈ, ਉਹਦਾ ਰਿਕਾਰਡ ਚਾਹੀਦਾ।
ਹੂੰ ਹੂੰ
ਜੇ ਹੁਣ ਮੁੱਖ ਮੰਤਰੀ ਨੇ ਹਜ਼ਾਰ ਏਕੜ ਕਿਹਾ ਤਾਂ ਮਿੰਤੀ ਕਰਾ ਕੇ ਹੁਣ ਮੁੱਖ ਮੰਤਰੀ ਉਹ ਹੈਂਡਓਵਰ ਕਰਨਗੇ ਸਾਨੂੰ ਹਜ਼ਾਰ ਏਕੜ ਹਿਮਾਚਲ 'ਚ।
ਹੂੰ
ਮੈਨੂੰ ਲੱਗਦਾ ਹਜ਼ਾਰ ਏਕੜ, ਸੰਦੀਪ ਜੀ ਆਪਾਂ ਹਾਸੀ ਵਾਲੀ ਗੱਲ ਕਹੀਏ ਕਿ ਉੱਥੇ ਜਿਹੜੇ ਰਾਜੇ ਨੇ ਵੀਰ ਭੱਦਰ ਜੀ ਹੋਰਾਂ ਦਾ ਪਰਿਵਾਰ ਹੈ, ਹੋਰ ਉਹਨਾਂ ਕੋਲੇ ਵੀ ਹਜ਼ਾਰ ਏਕੜ ਨਹੀਂ ਹੋਣੀ।
ਹੂੰ ਹੂੰ
ਆ ਸਾਡੀ ਵਿਜੀਲੈਂਸ ਨੇ ਐਡਾ ਗਪੌੜ ਛੱਡਤਾ, ਗਪੌੜ ਹੀ ਹੈ, ਝੂਠ ਵੀ ਨਹੀਂ, ਗਪੌੜ ਹੀ ਹੈ।
ਹੂੰ ਹੂੰ
ਹੁਣ ਮੁੱਖ ਮੰਤਰੀ ਕੋਲੇ ਖੜੇ, ਮੁੱਖ ਮੰਤਰੀ ਸਾਹਿਬ ਫੀਤੀਆਂ ਲੈ ਕੇ ਹੁਣ ਸਾਡੀ ਇੱਕ ਤਾਂ ਹਜ਼ਾਰ ਏਕੜ ਪੂਰੀ ਕਰ ਦੇਣ, ਇੱਕ ਜਿਹੜੀ ਕਲੀਅਰ ਵਾਟਰ ਕੈਪੀਟਲ ਹੈ ਉਹ ਹੁਣ ਸਾਨੂੰ ਚਾਹੀਦੀ ਹੈ, ਕਿਉਂਕਿ ਉਹ ਐਡੀ ਵੱਡੀ ਕੰਪਨੀ ਜਿਹਨੂੰ ਤੁਸੀਂ ਸਾਡੀ ਦੱਸੀ ਜਾਂਦੇ ਹੋ, ਸਾਨੂੰ ਹੋਰ ਕੁਝ ਕਰਨ ਦੀ ਲੋੜ ਹੀ ਨਹੀਂ।
ਹੂੰ ਮੈਂ ਇਸ ਹੂੰ
ਅਗਰ ਬਿਕਰਮ ਮਜੀਠੀਆ ਨੂੰ ਮੁੱਖ ਮੰਤਰੀ ਕਲੀਅਰ ਵਾਟਰ ਕੈਪੀਟਲ ਹੀ ਦਵਾ ਦੇਣ, ਸਾਨੂੰ ਕੀ ਕਰਨ ਦੀ ਲੋੜ ਹੈ? ਪਰ ਮੈਂ ਜਿੱਦਾਂ ਦੁਬਾਰਾ ਕਿਹਾ ਕਿ ਮੁੱਖ ਮੰਤਰੀ ਜੀ, ਜੇ ਤੁਹਾਡੇ 'ਚ ਐਡੀ ਪਾਵਰ ਹੈ, ਕਲੀਅਰ ਵਾਟਰ ਕੈਪੀਟਲ ਦੇ ਡਾਇਰੈਕਟਰ ਤੇ ਪਰਚਾ ਦੇ ਕੇ ਉਹਨੂੰ ਬੁਲਾ ਕੇ ਦਿਖਾਓ ਇੱਕ ਵਾਰੀ, ਮੈਂ ਪਤਾ ਲੱਗ ਜੂ ਸਾਰਾ ਕੁਝ।
ਮੈਂ ਜਾਇਦਾਦ ਵਾਲੇ ਪਾਸੇ ਆਉਣਾ ਮੈਂ ਜਾਇਦਾਦ ਵਾਲੇ ਪਾਸੇ ਵੀ ਆਉਣਾ, ਹਿਮਾਚਲ 'ਚ ਕੀ ਕੁਝ ਲੱਭਿਆ ਨਹੀਂ ਲੱਭਿਆ ਉਹਦੇ ਤੇ ਵੀ ਆਉਣਾ, ਪਰ ਬਿਕਰਮ ਮਜੀਠੀਆ ਨਾਲ ਜਦੋਂ ਤੁਹਾਡੀ ਗੱਲ ਹੁੰਦੀ ਹੈ, ਉਹ ਇਸ ਮਾਮਲੇ 'ਚ ਪੂਰੇ ਕਲੀਅਰ ਨੇ ਉਹਨਾਂ ਬਾਰੇ ਜੋ ਜੋ ਕੁਝ ਹੁਣ ਤੱਕ ਕਿਹਾ ਗਿਆ, ਕਿ ਉਹਨਾਂ ਨੂੰ ਇਹ ਵੀ ਗੱਲ ਦਾ ਪਤਾ ਹੈ ਕਿ ਬਿਕਰਮ ਮਜੀਠੀਆ ਨੂੰ ਮੁੱਖ ਮੰਤਰੀ ਨੇ ਕਿਹਾ ਕਿ ਮੁੱਛਾਂ ਚਾੜਨ ਦਾ ਬੜਾ ਸ਼ੌਂਕ ਹੈ ਤੁਹਾਨੂੰ, ਹੁਣ ਚਾੜੀ ਜੋ ਬੈਠੇ ਜੇਲ੍ਹ 'ਚ ਮੁੱਛਾਂ?
ਮੈਂ ਨਾ ਤੁਹਾਨੂੰ ਇੱਕ ਗੱਲ ਦੱਸਾਂ ਕਿ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਜੇਲ੍ਹ ਦੇ ਕੈਮਰੇ ਕੁਮਰਿਆਂ ਦਾ ਵੀ ਐਕਸੈਸ ਕਰਕੇ ਆਪ ਹੀ ਦਿਨ 'ਚ ਤਿੰਨ ਚਾਰ ਵਾਰ ਮੁੱਛਾਂ ਚੜ੍ਹਦੀਆਂ ਦੇਖ ਲੈਂਦੇ ਹੋ, ਚੈਨ ਨਹੀਂ ਨਾ ਪੈਂਦਾ।
ਹੂੰ
ਮੁੱਖ ਮੰਤਰੀ ਸਾਹਿਬ ਨੂੰ ਇੱਕ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਮੁੱਛ ਨੂੰ ਮਰੋੜਾ ਦੇਣ ਲਈ ਮੁੱਛ ਦਾ ਹੋਣਾ ਬਹੁਤ ਜ਼ਰੂਰੀ ਹੈ, ਇਹ ਗੁਰੂ ਸਾਹਿਬ ਨੇ ਦਿੱਤੀ ਹੈ। ਸੋ ਅਗਰ ਆਪਾਂ ਇਕੱਲੀ ਇੱਕ ਇਸੇ ਫੋਟੋ ਤੋਂ ਡਰੀ ਜਾਂਦੇ ਆ, ਆਪਾਂ ਕਿਹੜੀ ਰਾਜਨੀਤੀ ਕਰਾਂਗੇ?
ਹੂੰ
ਪਰ ਬਿਕਰਮ ਮਜੀਠੀਆ ਬੜੇ ਸਪਸ਼ਟ ਨੇ, ਉਹ ਕਹਿੰਦੇ ਕਿ ਜੋ ਕੁਝ ਮੇਰੇ ਇਲੈਕਸ਼ਨ ਐਫੀਡੇਵਿਟਾਂ 'ਚ ਹੈ ਉਹੀ ਮੇਰੀ ਜਾਇਦਾਦ ਹੈ।
ਹੂੰ
ਇਹ ਹੁਣ ਪੰਜਾਬ ਸਰਕਾਰ ਝੂਠ ਤਾਂ ਬੋਲ ਬੈਠੀ ਹੈ, ਕਿਉਂਕਿ ਪਹਿਲਾਂ ਡਰੱਗ 'ਚ ਚਾਰ ਸਾਲ ਖੱਜਲ ਖਵਾਰ ਹੋ ਕੇ ਸੁਪਰੀਮ ਕੋਰਟ ਤੋਂ ਮੁੜੇ ਨੇ, ਪੂਰੀ ਮਤਲਬ ਜਿਹਨੂੰ ਆਪਾਂ ਕਹਿੰਦੇ ਆ ਵੀ ਜਾ ਜਾਂਦੀ ਕਰਾ ਕੇ ਮੁੜੇ ਨੇ।
ਹੂੰ ਹੂੰ ਹੂੰ
ਹੁਣ ਇਹ ਆ ਗਏ ਆਮਦਨ ਤੋਂ ਬਾਅਦ ਜਾਇਦਾਦ 'ਚ। ਅਸੀਂ ਬੜੇ ਸਪਸ਼ਟ ਹਾਂ, ਸਾਡੀ ਜਿੰਨੀ ਜਾਇਦਾਦ ਹੈ, ਜੋ ਕੁਝ ਹੈ, ਹਾਲਾਂਕਿ ਸਾਹਿਬੇ ਜਾਇਦਾਦ ਪਰਿਵਾਰ ਹੈ, ਜੋ ਕੁਝ ਹੈ ਉਹ ਇਲੈਕਸ਼ਨ ਐਫੀਡੇਵਿਟ ਦੇ ਵਿੱਚ ਹੈ।
ਹੂੰ ਹੂੰ ਹੂੰ
ਹੁਣ ਜਿਹੜੀਆਂ ਗੱਲਾਂ ਇਹ ਕਹੀ ਬੈਠੇ ਨੇ ਇੱਕ ਸੌ ਇਕਤਾਲੀ ਕਰੋੜ, ਪੰਜ ਸੌ ਚਾਲੀ ਕਰੋੜ ਦੀ ਕਲੀਅਰ ਵਾਟਰ ਕਾਰਪੋਰੇਸ਼ਨ, ਹਜ਼ਾਰ ਏਕੜ, ਉਹ ਪੱਚੀ ਪਰਸੈਂਟ ਇੱਕ ਜਾਲੀ ਦਸਤਾਵੇਜ਼ ਨੂੰ ਹੀ ਇਹਨਾਂ ਨੇ ਕੋਰਟ 'ਚ ਪੇਸ਼ ਕਰਤਾ।
ਹੂੰ ਹੂੰ ਹੂੰ
ਅੱਛਾ, ਇੱਕ ਗੱਲ ਹੋਰ ਮੈਨੂੰ ਯਾਦ ਆਈ, ਮੁੱਖ ਮੰਤਰੀ ਨੂੰ ਜੇ ਕੋਈ ਸਰਕਾਰ ਦਾ ਬੰਦਾ ਮਿਲੇ ਨਾ, ਉਹਨੂੰ ਸਵਾਲ ਕਰਿਓ ਕਿ ਜਿਹੜਾ ਇੱਕ ਜਾਲੀ ਦਸਤਾਵੇਜ਼ ਤੁਸੀਂ ਗ੍ਰੀਨ ਐਵੀਨਿਊ ਦਾ, ਜਿੱਥੇ ਤੁਸੀਂ ਕਹਿੰਦੇ ਸੀ ਕਿ ਗਨੀਵ ਮਜੀਠੀਆ ਦਾ ਪੱਚੀ ਪਰਸੈਂਟ ਸ਼ੇਅਰ ਹੈ, ਉਹ ਕਾਗਜ਼ ਤੱਕ ਪੇਸ਼ ਕਰੋ, ਤਾਂ ਕੋਰਟ ਚੋਂ ਵੀ ਚੱਕ ਕੇ ਭੱਜ ਗਏ।
ਜੀ ਹੂੰ ਹੂੰ
ਕਿਉਂ ਭੱਜੇ ਕੋਰਟ ਚੋਂ?
ਹੂੰ
ਕਿਉਂਕਿ ਆਲਰੇਡੀ ਉਹ ਹਾਈ ਕੋਰਟ ਦੇ ਸੰਗਿਆਨ 'ਚ ਹੈ, ਉਹ ਕਿਸੇ ਨੇ ਜਾਲੀ ਕਾਗਜ਼ ਤਿਆਰ ਕੀਤਾ ਸੀ ਔਰ ਜਿਹੜੇ ਜੱਜ ਸਾਹਿਬ ਨੇ ਉਹਦੇ ਬਿਹਾਫ ਤੇ ਉਹ ਕੇਸ 'ਚ ਸੰਮਨ ਕੀਤੇ ਸੀ, ਜੱਜ ਸਾਹਿਬ ਦੀ ਵਿਜੀਲੈਂਸ ਨੇ ਇਨਕੁਆਇਰੀ ਖੋਲ ਕੇ ਸਸਪੈਂਡ ਕੀਤਾ।
ਹੂੰ ਹੂੰ
ਹੁਣ ਕਿਉਂ ਚੱਕ ਕੇ ਭੱਜੇ ਕਾਗਜ਼? ਉਹ ਦਿਖਾਉਣ ਕਾਗਜ਼। ਉਹ ਜਾਲੀ ਕਾਗਜ਼ ਚੱਕ ਕੇ ਅਗਰ ਵਿਜੀਲੈਂਸ ਸੂਬੇ ਦੀ ਫਿਰ ਰਹੀ ਹੈ ਤਾਂ ਸੂਬੇ ਦਾ ਤਾਂ ਰੱਬ ਹੀ ਰਾਖਾ।
ਇਹ ਜਿਹੜੇ ਜਾਲੀ ਕਾਗਜ਼ ਦੀ ਤੁਸੀਂ ਗੱਲ ਕਰਦੇ ਹੋ, ਇਹ ਕਦੋਂ ਕੋਰਟ 'ਚ ਲਗਾਇਆ ਗਿਆ, ਕਦੋਂ ਵਾਪਸ ਲਿਆ ਗਿਆ?
ਇਹ ਜਦੋਂ ਬਿਕਰਮ ਮਜੀਠੀਆ ਸਾਹਿਬ ਦਾ ਚਾਰ ਦਿਨ ਦਾ ਰਿਮਾਂਡ ਮੰਗਦੇ ਸੀ ਨਾ, ਜਿੱਦਣ ਇਹ ਕਹਿੰਦੇ ਸੀ ਹਜ਼ਾਰ ਏਕੜ ਜ਼ਮੀਨ ਹੈ, ਇਹ ਇਕੱਠੇ ਹੀ ਝੂਠ ਬੋਲੇ ਨੇ ਇੱਕ ਦਿਨ, ਕਿਉਂਕਿ ਉਹ ਤੋਂ ਪਹਿਲਾਂ ਜਿਹੜੇ ਪਹਿਲੇ ਪਟਾਕੇ ਸੀ ਉਹ ਚੱਲ ਗਏ ਸੀ, ਉਹਨਾਂ ਤੋਂ ਨਿਕਲਿਆ ਕੁਝ ਨਹੀਂ।
ਹੂੰ ਜੀ ਹੂੰ ਹੂੰ
ਪਹਿਲਾਂ ਇੱਕ ਸੌ ਇਕਤਾਲੀ ਕਰੋੜ ਕਿਹਾ, ਇੱਕ ਸੌ ਇਕਤਾਲੀ ਕਰੋੜ ਨੂੰ ਸੰਦੀਪ ਜੀ ਆਪਾਂ ਸਮਝੀਏ ਕੋਈ ਜਹਾਜ਼ ਨਾਲ ਤਾਂ ਸਿੱਟ ਕੇ ਨਹੀਂ ਜਾਊਗਾ।
ਹੂੰ ਹੂੰ
ਆਫਟਰ ਆਲ ਫੋਰਨ ਇਨਵੈਸਟਮੈਂਟ ਕਹਿ ਰਹੇ ਹੋ ਤਾਂ ਫੋਰਨ ਇਨਵੈਸਟਮੈਂਟ ਤਾਂ ਬੈਂਕ ਚ ਆਊਗੀ, ਉਹਦਾ ਬੈਂਕ ਚ ਰਿਕਾਰਡ ਹੋਊਗਾ।
ਜੀ ਹੂੰ ਹੂੰ
ਉਹ ਲੱਭੀ ਨਹੀਂ ਇਹਨਾਂ ਨੂੰ। ਇਹਨਾਂ ਨੂੰ ਕਲੀਅਰ ਵਾਟਰ ਕੈਪੀਟਲ ਜਿਹਨੂੰ ਇਹ ਬਿਕਰਮ ਮਜੀਠੀਆ ਦੀ ਕਹਿੰਦੇ ਰਹੇ, ਔਰ ਇੰਨੇ ਮੈਂ ਸਮਝਦਾ ਕਿ ਜਾਂ ਤਾਂ ਅਫਸਰ ਨਖਿੱਧ ਨੇ, ਜਾਂ ਜਿਹੜੇ ਅਫਸਰਾਂ ਦੇ ਉੱਪਰ ਬੰਦੇ ਬੈਠੇ ਨੇ ਉਹ ਨਖਿੱਧ ਨੇ, ਜਾਂ ਸਾਰੀ ਸਰਕਾਰ ਦਾ ਹੀ ਆਵਾ ਉਤ ਗਿਆ।
ਹੂੰ ਹੂੰ
ਕਲੀਅਰ ਵਾਟਰ ਕੈਪੀਟਲ ਨੂੰ ਤੁਸੀਂ ਅੱਜ ਗੂਗਲ ਕਰਕੇ ਦੇਖੋ, ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ ਕਿ ਕਿਸ ਲੈਵਲ ਦੀ ਕੰਪਨੀ ਹੈ।
ਹੂੰ
ਮਤਲਬ ਮੈਂ ਹੈ ਤਾਂ ਬਹੁਤ ਵੱਡੀ ਕੰਪਨੀ ਹੈ, ਮੈਂ ਛੋਟਾ ਜਿਹਾ ਉਦਾਹਰਨ ਕਹਿਣਾ, ਜਿਵੇਂ ਤੁਸੀਂ ਉਰੇ ਬੈਠੇ ਬੈਠੇ ਕਹਿ ਦੋ ਵੀ ਰਿਲਾਇੰਸ ਕਲੀਅਰ ਦੀ ਹੈ, ਐਡੀ ਵੱਡੀ ਕੰਪਨੀ, ਕਹਿੰਦੇ ਜਾਲੀ ਕੰਪਨੀ ਹੈ, ਇਹ ਬਿਕਰਮ ਮਜੀਠੀਏ ਦੀ ਹੈ।
ਹੂੰ ਹੂੰ
ਹੁਣ ਫਿਰ ਕਿਉਂ ਉਸ ਕੰਪਨੀ ਤੋਂ ਭੱਜ ਗਏ? ਹੁਣ ਤਾਂ ਜ਼ਿਕਰ ਹੀ ਨਹੀਂ ਕਰਦੇ।
ਹੂੰ
ਮਤਲਬ ਕੋਈ ਤਾਂ ਡੰਡਾ ਚੜਿਆ, ਜਾਂ ਤਾਂ ਹੁਣ ਦੇਸ਼ ਦੀ ਸਰਕਾਰ ਨੇ ਕਹਿਤਾ ਵੀ ਤੁਸੀਂ ਇੰਟਰਨੈਸ਼ਨਲ ਕੰਪਨੀਆਂ ਨੂੰ ਬਦਨਾਮ ਕਰਦੇ ਹੋ।
ਹੂੰ
ਮੈਂ ਤਾਂ ਅੱਜ ਫੇਰ ਚੈਲੰਜ ਕਰਦਾ ਮੁੱਖ ਮੰਤਰੀ ਪੰਜਾਬ ਨੂੰ ਵੀ ਜੇ ਹੁਣ ਆਪਣੀ ਗੱਲ ਕਹੀ ਹੈ ਮੁੱਖ ਮੰਤਰੀ ਸਾਹਿਬ, ਕਿਸੇ ਇੱਕ ਗੱਲ ਤੇ ਤਾਂ ਖੜ ਜਾਓ ਕਿ ਹਮੇਸ਼ਾ ਯੂ ਟਰਨ ਮਾਰਨਾ ਹੈ। ਹੁਣ ਕਲੀਅਰ ਵਾਟਰ ਕੈਪੀਟਲ ਤੇ ਪਰਚਾ ਦੇ ਕੇ ਉਹਦੀ ਪੁੱਛਗਿੱਛ ਕਰਕੇ ਦਿਖਾਓ।
ਜੇ ਸਰ ਹੁਣ ਸਰਕਾਰ ਦਾ ਕੇਸ ਜੇ ਤੁਹਾਡੇ ਹਿਸਾਬ ਨਾਲ ਇੰਨਾ ਹੀ ਕਮਜ਼ੋਰ ਹੈ ਜਾਂ ਜਾਲੀ ਹੈ ਜਾਂ ਕਹਿ ਲਓ ਸਿਆਸੀ ਰੰਜਿਸ਼ ਦਾ ਹੈ, ਤਾਂ ਫਿਰ ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਕਿਉਂ ਰਹਿਣਾ ਪੈ ਰਿਹਾ? ਤੁਹਾਨੂੰ ਕਿਉਂ ਸਮਾਂ ਲੈਣਾ ਪੈ ਰਿਹਾ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ?
ਨਹੀਂ ਦੇਖੋ, ਉਹ ਜਿਹੜੀ ਪਟੀਸ਼ਨ ਸੀ ਉਹ ਸੀ ਰਿਮਾਂਡ ਨੂੰ ਚੈਲੰਜ ਕਰਨ ਦੀ।
ਹੂੰ
ਟੈਕਨੀਕਲੀ ਰਿਮਾਂਡ ਖਤਮ ਹੋ ਗਿਆ, ਪਰ ਉਹਦੇ 'ਚ ਕਿਉਂਕਿ ਰਿਮਾਂਡ ਗਲਤ ਦਿੱਤਾ ਗਿਆ, ਅਸੀਂ ਉਹ ਪਟੀਸ਼ਨ ਨੂੰ ਮੈਰਿਟਸ ਤੇ ਪਰਸਿਊ ਕਰਾਂਗੇ।
ਹੂੰ ਹੂੰ
ਜਿਹੜਾ ਦੂਜਾ ਪ੍ਰੋਸੈਸ ਹੈ ਉਹ ਉਦੋਂ ਤੱਕ ਜਦ ਤੱਕ ਉਹ ਰਿਮਾਂਡ ਤੇ ਸੀ ਅਸੀਂ ਬੇਲ ਅਪਲਾਈ ਨਹੀਂ ਕਰ ਸਕਦੇ ਸੀ। ਹੁਣ ਉਹ ਜੁਡੀਸ਼ੀਅਲ ਕਸਟਡੀ 'ਚ ਗਏ ਨੇ, ਹੁਣ ਅਸੀਂ ਉਹਨਾਂ ਦੀ ਬੇਲ ਅਪਲਾਈ ਕਰਾਂਗੇ। ਪਹਿਲਾ ਪਲੇਟਫਾਰਮ ਡਿਸਟ੍ਰਿਕਟ ਕੋਰਟ ਹੈ, ਡਿਸਟ੍ਰਿਕਟ ਕੋਰਟ 'ਚ ਬੇਲ ਅਪਲਾਈ ਕਰਾਂਗੇ ਔਰ ਮੈਰਿਟਸ ਤੇ ਬਹੁਤ ਵਧੀਆ ਕੇਸ ਹੈ।
ਹੂੰ
ਮੈਂ ਫੇਰ ਤੁਹਾਨੂੰ ਕਹਿ ਰਿਹਾ, ਕਿਉਂਕਿ ਇਹਦੇ 'ਚ ਮੈਂ ਜਿੱਦਾਂ ਕਿਹਾ ਕਿ ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ ਸੀ, ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਪ੍ਰਾਪਰਟੀ ਉਹ ਹੈ ਨਹੀਂ।
ਹੂੰ ਹੂੰ
ਮਤਲਬ ਡਿਸਪਰਪੋਰਸ਼ਨੇਟ ਕਾਹਦਾ ਜੋ ਤੁਹਾਨੂੰ ਲੱਭੇ ਹੀ ਕੱਖ ਨਹੀਂ।
ਹੂੰ ਹੂੰ
ਤੁਸੀਂ ਹਿਮਾਚਲ ਤੱਕ ਫਿਰਦੇ ਰਹੇ, ਤੁਸੀਂ ਗੋਰਖਪੁਰ ਤੱਕ ਫਿਰਦੇ ਰਹੇ, ਰਿਮਾਂਡ ਤੁਸੀਂ ਪਹਿਲਾਂ ਸੱਤ ਦਿਨ ਦਾ ਲੈ ਲਿਆ, ਫਿਰ ਚਾਰ ਦਿਨ ਦਾ ਲੈ ਲਿਆ, ਅੰਤ ਦੇ ਵਿੱਚ ਆ ਕੇ ਤੁਸੀਂ ਰਿਮਾਂਡ ਤੋਂ ਵੀ ਤਾਂ ਹੀ ਭੱਜੇ ਨਾ, ਕਿਉਂਕਿ ਤੁਹਾਡੀ ਗਿਆਰਾਂ ਦਿਨ ਦੀ ਐਕਸਰਸਾਈਜ਼ 'ਚ ਤੁਹਾਨੂੰ ਮਿਲਿਆ ਕੁਝ ਨਹੀਂ। ਜੇ ਇਹਨਾਂ ਨੂੰ ਮਿਲਿਆ ਹੁੰਦਾ ਇਹ ਫੇਰ ਕਹਿੰਦੇ ਜੀ ਇਹ ਸਾਨੂੰ ਬਿਕਰਮ ਮਜੀਠੀਆ ਰਿਮਾਂਡ ਚਾਹੀਦਾ, ਅਸੀਂ ਪੁੱਛਣਾ।
ਹੂੰ ਕਲੇਰ ਸਾਹਿਬ, ਸਿਆਸੀ ਦੁਸ਼ਮਣੀ ਆ ਜਿਹੜੀ ਜਾਂ ਸਿਆਸੀ ਸ਼ਰੀਕੇਬਾਜ਼ੀ aam aadmi party ਦੀ ਬਿਕਰਮ ਮਜੀਠੀਆ ਨਾਲ ਹੋ ਸਕਦੀ ਹੈ, ਪਰ ਇੱਥੇ ਤਾਂ ਬਿਕਰਮ ਮਜੀਠੀਆ ਦੇ ਵਿਰੋਧ ਵਿੱਚ ਉਹ ਵੀ ਬੰਦੇ ਆ ਗਏ ਜਿਹੜੇ ਬਿਕਰਮ ਮਜੀਠੀਆ ਦੇ ਬੜੇ ਖਾਸਮ ਖਾਸ ਸੀ ਜਾਂ ਉਹਨਾਂ ਦੇ ਨਾਲ ਚੱਲਦੇ ਸੀ।
ਲੱਭਿਆ ਨਹੀਂ ਕੁਝ।
ਉਹ ਕਹਿੰਦੇ ਬਿਕਰਮ ਮਜੀਠੀਆ ਦੇ ਨਾਲ ਤਾਂ ਸਾਨੂੰ ਜਿਹੜੇ ਵੱਡੇ ਵੱਡੇ ਤਸਕਰ ਹੈ ਉਹ ਮਿਲਾਉਂਦੇ ਹੁੰਦੇ ਸੀ ਬਿਕਰਮ ਮਜੀਠੀਆ ਨਾਲ, ਉਹਨਾਂ ਦੀ ਯਾਰੀ ਰਹੀ ਹੈ। ਉਹ ਗਵਾਹੀ ਦੇ ਰਿਹਾ ਅੱਜ, ਜਿਸ ਦੇ ਵਿੱਚ ਤਲਵੀਰ ਗਿੱਲ ਨੇ, ਜਿਸ ਦੇ ਵਿੱਚ ਆ ਬਿੱਟੂ ਔਲਖ ਹੈ, ਇਹ ਸਾਰੇ ਬੰਦੇ ਕਹਿ ਰਹੇ ਆ ਕਿ ਹਾਂ ਇਹਨਾਂ ਦੇ ਲਿੰਕ ਸੀ ਕਿਤੇ ਨਾ ਕਿਤੇ।
ਕੌਣ ਕਹਿ ਰਿਹਾ? ਤਲਬੀਰ ਗਿੱਲ ਕੌਣ ਹੈ? ਤਲਬੀਰ ਗਿੱਲ ਅੱਜ aam aadmi party ਦੇ ਵਿੱਚ ਸ਼ਾਮਲ ਹੈ, ਉਹ ਕੋਈ ਇੰਡੀਪੈਂਡੈਂਟ ਵਿਟਨੈਸ ਨਹੀਂ ਹੈ, ਉਹ aam aadmi party ਦੇ ਵਿੱਚ ਸ਼ਾਮਲ ਹੈ।
ਹੂੰ ਹੂੰ
ਮੁੱਖ ਮੰਤਰੀ ਭਗਵੰਤ ਮਾਨ ਨੇ ਸਰੋਪਾ ਪਾਇਆ।
ਹੂੰ
ਤਲਬੀਰ ਗਿੱਲ ਨੂੰ ਮੈਂ ਤੁਹਾਡੇ ਮਾਧਿਅਮ ਨਾਲ ਪਹਿਲਾ ਸਵਾਲ ਇਹ ਕਰਦਾ ਕਿ ਅਗਰ ਤਲਬੀਰ ਗਿੱਲ ਅੱਜ ਸੋਚਦਾ ਨਾ ਕਿ ਮੈਂ ਇਹ ਗੱਲਾਂ ਕਹਿਣੀਆਂ ਨੇ, ਜੇ ਝੂਠ ਮਾਰਨਾ ਮੁੱਖ ਮੰਤਰੀ ਦੇ ਕਹੇ ਤੇ, ਤਾਂ ਤਲਬੀਰ ਗਿੱਲ ਨੂੰ ਬੜੀ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਉਹਨੂੰ ਪਹਿਲਾਂ ਆਪ ਅਕਿਊਜ਼ਡ ਬਣਨਾ ਪੈਣਾ ਇਹ ਕੇਸ ਦਾ।
ਹੂੰ ਹੂੰ
ਅਗਰ ਉਹਦੀ ਅੱਖਾਂ ਸਾਹਮਣੇ ਕੁਝ ਗਲਤ ਹੋ ਰਿਹਾ ਸੀ ਤਾਂ ਉਹ ਮੁਲਜ਼ਮ ਬਣੂਗਾ ਪਹਿਲਾਂ, ਫੇਰ ਵਾਅਦਾ ਮਾਫ ਗਵਾਹ ਬਣੂਗਾ ਉਹ।
ਹੂੰ ਹੂੰ ਹੂੰ
ਇਸ ਲਈ ਮੁੱਖ ਮੰਤਰੀ ਦੀ ਗੱਲਾਂ 'ਚ ਆ ਕੇ ਇੱਕ ਟਿਕਟ ਦੇ ਲਾਲਚ ਦੇ ਵਿੱਚ ਇਹ ਜਿਹੜੇ ਝੂਠ ਦੇ ਮਹਿਲ ਉਸਾਰਨ ਲੱਗੇ ਆ ਨਾ ਆਪਾਂ, ਪਹਿਲਾਂ ਆਪਾਂ ਨੂੰ ਮੁਲਜ਼ਮ ਬਣਨਾ ਪਊ ਉਸ ਕੇਸ 'ਚ, ਫੇਰ ਆਪਾਂ ਵਾਅਦਾ ਮਾਫ ਗਵਾਹ ਬਣ ਸਕਦੇ ਆ।
ਹੂੰ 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 ਹੂੰ
ਪਰ ਮੈਂ ਤਾਂ ਹੀ ਮੁੱਖ ਮੰਤਰੀ ਨੂੰ ਕਹਿਣਾ ਕਿ ਫਿਰ ਤਾਂ ਬਾਨਵੇਂ ਐਮਐਲਏ ਦੀ ਗਵਾਹੀ ਲਿਖ ਲਓ, ਤੁਹਾਨੂੰ ਜਾਇਦਾਦ ਲੱਭ ਨਹੀਂ ਰਹੀ, ਇੰਡੀਪੈਂਡੈਂਟ ਵਿਟਨੈਸ ਕੋਈ ਹੈ ਨਹੀਂ ਤੁਹਾਡੇ ਕੋਲੇ, ਫਿਰ ਆਪਣੇ ਬਾਨਵੇਂ ਐਮਐਲਏ ਦੀ ਗਵਾਹੀ ਲਿਖ ਲਓ।
ਹੂੰ ਹੂੰ
ਅਗਰ ਹੁਣ ਪੋਲੀਟੀਕਲ ਬੰਦਿਆਂ ਦੀ ਜਿਹੜੇ ਸਿਰਫ ਟਿਕਟ ਦੀ ਦੌੜ ਹੈ, ਜਿਨ੍ਹਾਂ ਨੇ ਇੱਕ ਕਨਸਟੀਟੂਐਂਸੀ ਤੋਂ ਟਿਕਟ ਲੈਣੀ ਹੈ, ਉਹਨਾਂ ਤੋਂ ਤੁਸੀਂ ਬਿਠਾ ਕੇ aam aadmi party ਆਪਣੇ ਬੰਦਿਆਂ ਤੋਂ ਸਟੇਟਮੈਂਟਾਂ ਦਵਾ ਰਹੀ ਹੈ, ਉਹਦੀ ਕੀ ਰੈਲੇਵੈਂਸ ਹੈ?
ਹੂੰ ਹੂੰ ਪਰ ਬੋਨੀ ਅਜਨਾਲਾ ਨੂੰ ਟਿਕਟ ਤਾਂ aam aadmi party ਨੇ ਨਹੀਂ ਦੇਣੀ, ਉਹ ਤਾਂ ਭਾਜਪਾ ਦੇ ਲੀਡਰ ਹੈ, ਉਹ ਵੀ ਬੋਲ ਰਹੇ ਆ ਖਿਲਾਫ।
ਤੇ ਉਹ ਫਸਟ ਟਾਈਮ ਨਹੀਂ ਬੋਲੇ ਬੋਨੀ ਅਜਨਾਲਾ। ਹੁਣ ਦੇਖੋ, ਬੋਨੀ ਅਜਨਾਲਾ ਬਾਰੇ ਸਾਨੂੰ ਕੁਝ ਕਹਿਣ ਦੀ ਲੋੜ ਨਹੀਂ। ਹਾਈ ਕੋਰਟ ਦਾ ਜਿਹੜਾ ਅਗਸਤ ਦੋ ਹਜ਼ਾਰ ਬਾਈ ਦਾ ਆਰਡਰ ਹੈ, ਜਿੱਥੇ ਬਿਕਰਮ ਮਜੀਠੀਆ ਸਾਹਿਬ ਨੂੰ ਬੇਲ ਦਿੱਤੀ ਹੈ, ਦਸ ਅਗਸਤ ਦੋ ਹਜ਼ਾਰ ਬਾਈ ਦਾ ਆਰਡਰ ਹੈ, ਉਹ ਬੜਾ ਕੈਟਾਗੋਰਿਕ ਹੈ ਬੋਨੀ ਅਜਨਾਲਾ ਬਾਰੇ।
ਹੂੰ
ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਜਸਟਿਸ ਰਾਮਚੰਦਰਾ ਰਾਓ ਤੇ ਜਸਟਿਸ ਸੁਰੇਸ਼ਵਰ ਠਾਕੁਰ, ਦੋ ਸੀਨੀਅਰ ਮੋਸਟ ਜੱਜ ਹਾਈ ਕੋਰਟ ਦੇ, ਉਹਨਾਂ ਨੇ ਬੋਨੀ ਅਜਨਾਲਾ ਤੇ ਕਮੈਂਟ ਕੀਤਾ ਸੀ ਕਿ ਇਹ ਬੰਦਾ ਸੁਰੱਖਿਆ ਲੈਣ ਦੇ ਲਈ ਬਿਆਨ ਦਿੰਦਾ।
ਹੂੰ ਜੀ।
ਔਰ ਉਹਨਾਂ ਨੇ ਸਵਾਲ ਕੀਤਾ ਸੀ ਕਿ ਦੋ ਹਜ਼ਾਰ ਇੱਕੀ ਚ ਤਾਂ ਇਹ ਧਰਨੇ ਤੇ ਬੈਠਾ ਸੀ, ਉਹਦੀਆਂ ਫੋਟੋਆਂ ਸੀ, ਜਦੋਂ ਬਿਕਰਮ ਮਜੀਠੀਆ ਤੇ ਪਰਚਾ ਹੁੰਦਾ ਉਦੋਂ ਧਰਨਾ ਲਾਉਂਦਾ ਬੋਨੀ ਅਜਨਾਲਾ ਕਿ ਪਰਚਾ ਗਲਤ ਹੋ ਗਿਆ।
ਹੂੰ ਹੂੰ ਹੂੰ
ਬਾਅਦ ਦੇ ਵਿੱਚ ਸੁਰੱਖਿਆ ਲੈਣ ਦੇ ਲਈ ਬਿਆਨ ਬਦਲੇ ਗਏ। ਬੋਨੀ ਅਜਨਾਲਾ ਫੇਰ ਹਾਈ ਕੋਰਟ ਗਏ ਕਿ ਜੀ ਮੇਰੇ ਖਿਲਾਫ ਤਾਂ ਬੜੀ ਤਲਖ ਟਿੱਪਣੀ ਹੋ ਗਈ, ਇਹਨੂੰ ਰਿਕਾਰਡ ਤੋਂ ਹਟਾਇਆ ਜਾਏ।
ਹੂੰ
ਹਾਈ ਕੋਰਟ ਨੇ ਫੇਰ ਆਰਡਰ ਪਾਸ ਕੀਤਾ ਕਿ ਅਸੀਂ ਕੋਈ ਟਿੱਪਣੀ ਹਵਾ 'ਚ ਨਹੀਂ ਕਰਦੇ, ਅਸੀਂ ਜੋ ਮਟੀਰੀਅਲ ਐਵੀਡੈਂਸ ਔਨ ਰਿਕਾਰਡ ਆ ਉਹਦੇ ਬਿਹਾਫ ਤੇ ਗੱਲ ਕਰਦੇ ਹਾਂ।
ਹੂੰ ਹੂੰ ਹੂੰ
ਸੋ ਬੋਨੀ ਅਜਨਾਲਾ ਦੀ ਕ੍ਰੈਡੀਬਿਲਟੀ ਤਾਂ ਡਿਵੀਜ਼ਨ ਬੈਂਚ ਨੇ ਨਕਾਰਤੀ।
ਹੂੰ
ਅੱਜ ਬੋਨੀ ਅਜਨਾਲਾ ਚੈਨਲ ਤੇ ਆ ਕੇ ਕੀ ਕਹਿੰਦੇ ਨੇ, ਉਹ ਰੈਲੇਵੈਂਸ ਨਹੀਂ, ਕਿਉਂਕਿ ਉਹ ਪੋਲੀਟੀਕਲੀ ਮੋਟੀਵੇਟਿਡ ਨੇ।
ਹੂੰ
ਹਾਈ ਕੋਰਟ ਨੇ ਸਰਟੀਫਿਕੇਟ ਦਿੱਤਾ ਕਿ ਕ੍ਰੈਡੀਬਲ ਵਿਟਨੈਸ ਨਹੀਂ। ਸੋ ਮੈਂ ਕਹਿ ਰਿਹਾ ਨਾ ਕਿ ਵਿਜੀਲੈਂਸ ਦੀ ਇਨਵੈਸਟੀਗੇਸ਼ਨ ਕਿੱਥੇ ਖੜੀ ਹੈ, ਤਰਸਯੋਗ ਹਾਲਾਤਾਂ 'ਚ ਆ ਗਈ ਵਿਜੀਲੈਂਸ ਦੀ ਇਨਵੈਸਟੀਗੇਸ਼ਨ ਕਿ ਸਹਾਰਾ ਕਿਹਨਾਂ ਦਾ ਲੈਣਾ ਪੈ ਰਿਹਾ?
ਹੂੰ ਹੂੰ
ਤਲਵੀਰ ਗਿੱਲ ਦਾ, ਜਿਹੜਾ ਕਿ ਪੋਲੀਟੀਕਲ ਬੰਦਾ, aam aadmi party ਤੋਂ ਟਿਕਟ ਲੈਣੀ ਹੈ।
ਹੂੰ
ਬੋਨੀ ਅਜਨਾਲਾ, ਜਿਹਨੂੰ ਕਿ ਹਾਈ ਕੋਰਟ ਨੇ ਕਹਿਤਾ ਵੀ ਇਹ ਤਾਂ ਸੁਰੱਖਿਆ ਲਈ ਬਿਆਨ ਦਿੰਦਾ ਹੈ।
ਹੂੰ
ਬਿੱਟੂ ਔਲਖ ਵਰਗੇ ਬੰਦਿਆਂ ਦੇ ਬਿਆਨ ਦਵਾਏ ਜਾ ਰਹੇ ਨੇ। ਬਿੱਟੂ ਔਲਖ ਕੌਣ ਹੈ? ਉਹ ਤਾਂ ਆਪ ਕਨਵਿਕਟ ਹੈ, ਪਹਿਲਾਂ ਅਕਿਊਜ਼ਡ ਹੈ, ਫਿਰ ਦਸ ਸਾਲ ਦਾ ਈਡੀ ਦੇ ਕੇਸ 'ਚ ਕਨਵਿਕਟ ਹੈ।
ਹੂੰ ਹੂੰ
ਐਂ ਤੁਸੀਂ ਜਿਹੜੇ ਬੰਦਿਆਂ ਦਾ ਹੋਰ ਕਈਆਂ ਦਾ ਜ਼ਿਕਰ ਕਰਦੇ ਨੇ, ਜਗਜੀਤ ਚਹਿਲ ਦਾ ਜ਼ਿਕਰ ਹੋ ਰਿਹਾ, ਭੋਲੇ ਦਾ ਜ਼ਿਕਰ ਹੋ ਰਿਹਾ, ਜਿਹੜੇ ਬੰਦੇ ਆਪ ਅਕਿਊਜ਼ਡ ਤੇ ਕਨਵਿਕਟ ਨੇ ਉਹ ਕਿਸੇ ਦੇ ਖਿਲਾਫ ਵਿਟਨੈਸ ਹੀ ਨਹੀਂ ਬਣ ਸਕਦੇ, ਮਤਲਬ ਇਹ ਤਾਂ ਲੀਗੈਲਿਟੀ ਹੈ।
ਹੂੰ ਹੂੰ
ਸੋ ਵਿਜੀਲੈਂਸ ਕੀ ਇੰਨੇ ਤਰਸਯੋਗ ਹਾਲਾਤਾਂ 'ਚ ਆ ਗਈ।
ਬਿੱਟੂ ਔਲਖ ਨੇ ਤਾਂ ਇੱਕ ਇੰਟਰਵਿਊ 'ਚ ਇਹ ਵੀ ਕਹਿ ਦਿੱਤਾ, ਕਹਿੰਦੇ ਬਿਕਰਮ ਮਜੀਠੀਆ ਸਾਨੂੰ ਫਸਾਉਣ ਨੂੰ ਫਿਰਦੇ ਸੀ, ਹੁਣ ਖੁਦ ਕਸੂਤੇ ਫਸ ਗਏ।
ਹੁਣ ਮੈਂ ਉਹੀ ਕਹਿ ਰਿਹਾ ਨਾ, ਜਿਹੜਾ ਬੰਦਾ ਖੁਦ ਅਕਿਊਜ਼ਡ ਹੈ ਉਹਦੀ ਗੱਲ ਦੀ ਕੋਈ ਰੈਲੇਵੈਂਸੀ ਹੈ ਨਹੀਂ, ਇੰਨੇ ਸਾਲ ਤੱਕ ਕੋਰਟ ਦੇ ਵਿੱਚ ਸੀ ਉਹ ਬੰਦਾ।
ਹੂੰ ਫਿਰ ਵਿਜੀਲੈਂਸ ਨੂੰ ਇਹ ਗੱਲ ਤਾਂ ਪਤਾ ਹੈ ਨਾ ਕਿ ਉਹ ਰਹਿ ਚੁੱਕੇ ਇਸ ਦੇ ਵਿੱਚ, ਤੇ ਫਿਰ ਉਹ ਕਿਉਂ ਗਵਾਹੀਆਂ ਲੈ ਰਹੇ ਆ ਉਹਨਾਂ?
ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਹੁਣ ਐਸੈਟ ਨਹੀਂ ਲੱਭ ਰਿਹਾ, ਹੁਣ ਲੋਕਾਂ ਨੂੰ ਕੰਨਰਸ ਦੇਣਾ। ਹੁਣ ਇੱਕ ਹੁਣ ਕੀ ਹੋ ਰਿਹਾ, ਵਿਜੀਲੈਂਸ ਕੀ ਕਰ ਰਹੀ ਹੈ?
ਹੂੰ
Vigilance is playing to the gallery, ਤਮਾਸ਼ਬੀਨੀ, ਤਮਾਸ਼ਬੀਨੀ ਸ਼ਬਦ ਹੈ ਵਿਜੀਲੈਂਸ ਲਈ।
ਹੂੰ
ਹੁਣ ਕਦੇ ਤਾਂ ਬੁਲਾ ਲੈਂਦੇ ਚਟੋਪਾਧਿਆ ਨੂੰ।
ਹੂੰ
ਹੁਣ ਚਟੋਪਾਧਿਆ ਕੌਣ ਹੈ? ਚਟੋਪਾਧਿਆ ਉਹ ਅਫਸਰ ਹੈ ਜਿਹਦੇ ਨੂੰ ਸੁਪਰੀਮ ਕੋਰਟ ਦੇ ਆਰਡਰਸ ਨੇ, ਜਿਨ੍ਹਾਂ ਨੇ ਕਿਹਾ ਕਿ he is not fit to be a D G P। ਦੇਸ਼ 'ਚ ਸੁਪਰੀਮ ਕੋਰਟ ਤੋਂ ਵੱਡੀ ਅਦਾਲਤ ਨਹੀਂ। ਸੁਪਰੀਮ ਕੋਰਟ ਨੇ ਚਟੋਪਾਧਿਆ ਬਾਰੇ ਕਮੈਂਟ ਕੀਤੇ। ਫਿਰ ਉਹ ਯੂਪੀਐਸਸੀ ਨੇ ਡੀਜੀਪੀ ਦੇ ਪੈਨਲ 'ਚੋਂ ਡ੍ਰੌਪ ਕੀਤਾ। ਚੰਨੀ ਸਾਹਿਬ ਨੇ ਵਰਤ ਲਿਆ, ਇੱਕ ਮਹੀਨੇ ਡੀਜੀਪੀ ਬਣਾ ਕੇ ਇੱਕ ਝੂਠਾ ਪਰਚਾ ਦਰਜ ਕਰਾ ਲਿਆ। ਇਹਨਾਂ ਦੀ ਪਤਨੀ ਇਹਨਾਂ ਬਾਰੇ ਕੀ ਕਹਿੰਦੀ ਹੈ, ਮੈਂ ਉਰੇ ਨਹੀਂ ਡਿਸਕਸ ਕਰੂੰਗਾ। ਫਿਰ ਪ੍ਰਧਾਨ ਮੰਤਰੀ ਦੀ ਸੁਰੱਖਿਆ ਇਸ ਅਫਸਰ ਨੇ ਦਾਅ ਤੇ ਲਾਈ। ਹੋਰ ਜਿਹੜੇ ਉਹ ਹੈਗੇ ਚੀਫ ਖਾਲਸਾ ਦੀਵਾਨ ਵਾਲਿਆਂ ਦੀ ਡੈਥ ਹੋਈ, ਉਹਨਾਂ ਦਾ ਪਰਿਵਾਰ ਕਹਿੰਦਾ ਕਿ ਇਹ ਤੰਗ ਪਰੇਸ਼ਾਨ ਕਰਦੇ ਸੀ। ਹੁਣ ਚਟੋਪਾਧਿਆ ਸਾਹਿਬ, ਜਿਨ੍ਹਾਂ ਨੇ ਖੁਦ ਇੱਕ ਪਰਚਾ ਦਰਜ ਕੀਤਾ ਦੋ ਹਜ਼ਾਰ ਇੱਕੀ ਚ ਐਨਡੀਪੀਐਸ ਦਾ, ਆਪ ਦਾ ਦਿੱਤਾ ਹੋਇਆ ਪਰਚਾ, ਉਹਦੇ ਚ ਤਾਂ ਐਵੀਡੈਂਸ ਦੇ ਨਹੀਂ ਸਕੇ, ਸੁਪਰੀਮ ਕੋਰਟ ਤੋਂ ਖਾਰਜ ਹੀ ਹੋ ਗਿਆ ਆਲਮੋਸਟ, ਜਦੋਂ ਸੁਪਰੀਮ ਕੋਰਟ ਨੇ ਕਸਟਡੀ ਦੇਣ ਤੋਂ ਮਨਾ ਕਰਤੀ।
ਜੀ
ਉਰੇ ਐਨਕਾਂ ਲਾ ਕੇ ਪਹੁੰਚ ਕੇ ਜੀ ਮੈਂ ਕਹਿੰਦੇ ਵਿਜੀਲੈਂਸ ਦੇ ਇਹਨਾਂ ਨੂੰ ਸਹਿਯੋਗ ਦੇਣ ਆਇਆ, ਤੇ ਸੁਪਰੀਮ ਕੋਰਟ ਦਾ ਲੇਟੈਸਟ ਆਰਡਰ ਕਿਉਂ ਨਹੀਂ ਪੜ੍ਹਦੇ? ਸੁਪਰੀਮ ਕੋਰਟ ਨੇ ਉਸ ਆਰਡਰ ਦੇ ਵਿੱਚ ਲਾਸਟ ਦੇ ਵਿੱਚ ਜਾਓਗੇ, ਮੈਂ ਤੁਹਾਨੂੰ ਭੇਜਦਾ ਆਰਡਰ, ਜ਼ਰੂਰ ਤੁਸੀਂ ਇਸ ਇੰਟਰਵਿਊ ਦੇ ਵਿੱਚ ਕੋਟ ਕਰੋ। ਉਹਦੇ ਚ ਕੈਟਾਗੋਰਿਕ ਲਿਖਿਆ ਕਿ ਕੋਈ ਵੀ ਪ੍ਰੋਸੀਕਿਊਸ਼ਨ ਦਾ ਆਫੀਸਰ ਮੀਡੀਆ 'ਚ ਜਾ ਕੇ ਕੋਈ ਸਟੇਟਮੈਂਟ ਨਹੀਂ ਦਊਗਾ without the prior permission of Supreme Court, ਔਰ ਅਗਰ ਕੋਈ ਕਰੂਗਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹ ਬੰਦੇ ਸੁਪਰੀਮ ਕੋਰਟ ਦਾ ਆਰਡਰ ਵਾਇਲੇਟ ਕਰਕੇ ਆਪ ਦਾ ਜਿਹੜਾ ਇੱਕ ਪਰਚਾ ਦਰਜ ਕੀਤਾ, ਜਿਹੜਾ ਕਿ ਫੇਲ ਹੋ ਗਿਆ, ਉਹ 'ਚ ਕੋਈ ਐਵੀਡੈਂਸ ਦੇ ਨਹੀਂ ਸਕੇ, ਉਰੇ ਆ ਕੇ ਤਮਾਸ਼ਬੀਨੀ, means playing to the gallery, vigilance ਦਿਖਾ ਰਹੀ ਹੈ ਕਿ ਜੀ ਅਸੀਂ ਬਹੁਤ ਕੰਮ ਕਰ ਰਹੇ ਹਾਂ। ਜੇ ਕੰਮ ਕੀਤਾ ਸੀ ਤਾਂ ਤੁਸੀਂ ਕੋਰਟ ਨੂੰ ਤਾਂ ਦਿਖਾਇਆ ਨਹੀਂ। ਅਸੀਂ ਜਿਹੜੀ ਚੀਜ਼ਾਂ ਕਹਿੰਦੇ ਆ ਉਹਦਾ ਕੋਈ ਪ੍ਰੂਫ ਨਹੀਂ।
ਪਰ ਵਿਜੀਲੈਂਸ ਦੇ ਵਕੀਲਾਂ ਜ਼ਰੀਏ ਤਾਂ ਇਹ ਵੀ ਗੱਲਾਂ ਸਾਰੇ ਲੋਕਾਂ ਨੂੰ ਦੱਸੀਆਂ ਜਾ ਰਹੀਆਂ ਜਾਂ ਦੱਸੀਆਂ ਗਈਆਂ ਹੁਣ ਤੱਕ, ਕਹਿੰਦੇ ਬਿਕਰਮ ਮਜੀਠੀਆ ਜੇ ਸੱਚੇ ਨੇ ਤਾਂ ਫਿਰ ਸਹਿਯੋਗ ਕਿਉਂ ਨਹੀਂ ਦਿੰਦੇ? ਜਦੋਂ ਉਹਨਾਂ ਨੂੰ ਹਿਮਾਚਲ ਲੈ ਕੇ ਜਾਂਦੇ ਆ, ਉੱਥੇ ਸਹਿਯੋਗ ਇਹਨਾਂ ਵੱਲੋਂ ਨਹੀਂ ਮਿਲਿਆ, ਮਜੀਠਾ ਦੇ ਵਿੱਚ ਜਾਂਦੇ ਆ, ਉੱਥੇ ਸਹਿਯੋਗ ਨਹੀਂ ਮਿਲਿਆ, ਦਿੱਲੀ ਨਹੀਂ ਸਹਿਯੋਗ ਮਿਲਿਆ, ਹੋਰ ਕਈ ਥਾਵਾਂ ਦੱਸੀਆਂ।
ਸੰਦੀਪ ਜੀ, ਸਹਿਯੋਗ ਨਹੀਂ ਕਰ ਰਹੇ, ਇਹ ਆਰਗੂਮੈਂਟ ਉਦੋਂ ਮੰਨੀ ਜਾਂਦੀ ਹੈ ਜਦੋਂ ਬੰਦਾ ਬੇਲ ਤੇ ਹੋਵੇ।
ਹੂੰ
ਮਤਲਬ ਮੰਨ ਲਓ ਕੋਈ ਐਕਸ ਵਾਈ ਜ਼ੈਡ ਬੰਦਾ ਐਂਟੀਸਪੇਟਰੀ ਬੇਲ ਤੇ ਹੈ ਪ੍ਰੋਸੀਕਿਊਸ਼ਨ ਏਜੰਸੀ ਬੁਲਾ ਰਹੀ ਹੈ, ਜਾਂਦਾ ਨਹੀਂ, ਉਹਨਾਂ ਦੇ ਸਵਾਲਾਂ ਜਵਾਬ ਦਿੰਦਾ ਨਹੀਂ, ਬੰਦਾ ਤਾਂ ਤੁਹਾਡੀ ਕਸਟੋਡੀ ਕਸਟਡੀ 'ਚ ਹੈ, ਕਸਟੋਡੀਅਲ ਇੰਟਰੋਗੇਸ਼ਨ ਤੁਸੀਂ ਕਰ ਰਹੇ ਹੋ, ਹਲੇ ਤੁਸੀਂ ਕਹਿੰਦੇ ਕਿ ਜੀ ਬੰਦਾ ਸਹਿਯੋਗ ਨਹੀਂ ਕਰ ਰਿਹਾ, ਫਿਰ ਕਸਟੋਡੀਅਲ ਇੰਟਰੋਗੇਸ਼ਨ ਤੋਂ ਉੱਪਰ ਤਾਂ ਹਿੰਦੁਸਤਾਨ 'ਚ ਕਾਨੂੰਨ 'ਚ ਹੀ ਕੁਝ ਹੈ ਨਹੀਂ।
ਜੀ,
ਇਹਦਾ ਮਤਲਬ ਕਿ ਵਿਜੀਲੈਂਸ ਫੇਲਿਅਰ ਹੈ, ਇਹਦਾ ਮਤਲਬ ਇਨਵੈਸਟੀਗੇਟਿੰਗ ਏਜੰਸੀ ਦੇ ਹੱਥ ਖੜੇ ਨੇ, ਤੁਹਾਨੂੰ ਕੁਝ ਨਹੀਂ ਲੱਭ ਰਿਹਾ।
ਸਵਾਲ ਇਸ ਤੋਂ ਵੀ ਅੱਗੇ ਇੱਕ ਹੋ ਗਿਆ, ਸਰਕਾਰੀ ਵਕੀਲ ਨੇ ਜਿਹੜੇ ਵਿਜੀਲੈਂਸ ਦੇ ਵੱਲੋਂ ਪੇਸ਼ ਹੋਏ ਸਰਕਾਰ ਵੱਲੋਂ, ਉਹਨਾਂ ਦਾ ਇੱਕ ਬਿਆਨ ਸਾਡੇ ਚੈਨਲ ਤੇ ਹੈ, ਉਹ ਇਹ ਕਹਿ ਕੇ ਗਏ ਔਨ ਰਿਕਾਰਡ, ਕਹਿੰਦੇ ਹਿਮਾਚਲ ਦੀ ਪੁਲਿਸ ਵੀ ਬਿਕਰਮ ਮਜੀਠੀਆ ਨਾਲ ਮਿਲ ਗਈ ਹੈ, ਇਹਨਾਂ ਦੀ ਮਿਲੀ ਭੁਗਤ ਕਰਕੇ ਸਾਨੂੰ ਉੱਥੇ ਨਹੀਂ ਸਹਿਯੋਗ ਮਿਲਿਆ, ਐਂਟਰੀ ਤੱਕ ਨਹੀਂ ਸੀ ਹੋਈ ਸਾਡੀ।
ਜਦੋਂ ਝੂਠੇ ਹੋਈਏ ਨਾ ਜੀ, ਸਰਕਾਰ ਹੈ ਝੂਠੀ, ਸਰਕਾਰ ਕੋਲੇ ਕੋਈ ਵੀ ਇੱਕ ਤੱਥ ਨਹੀਂ ਹੈ, ਡਰੱਗ 'ਚ ਵੀ ਨਹੀਂ ਸੀ, ਉਰੇ ਵੀ ਨਹੀਂ ਹੈ। ਹੁਣ ਸਰਕਾਰ ਇਹ ਚੋਂ ਲੱਭਣਾ ਨਿਕਲਣਾ ਚਾਹੁੰਦੀ ਹੈ। ਦਿੱਲੀ ਜਾਂਦੇ ਨੇ, ਅਕੇ ਜੀ ਬਿਕਰਮ ਮਜੀਠੀਆ ਸਹਿਯੋਗ ਨਹੀਂ ਕਰ ਰਿਹਾ। ਹਿਮਾਚਲ ਜਾਂਦੇ ਨੇ, ਹਿਮਾਚਲ ਸਰਕਾਰ ਬਿਕਰਮ ਮਜੀਠੀਆ ਨਾਲ ਰਲੀ ਹੈ।
ਕਲੀਅਰ ਵਾਟਰ ਕੈਪੀਟਲ ਹੈ, ਫਿਰ ਉਹ ਵੀ ਬਿਕਰਮ ਮਜੀਠੀਆ ਨਾਲ ਰਲੀ ਹੈ, ਐਡੀ ਵੱਡੀ ਕੰਪਨੀ। ਸਾਰਾ ਦੇਸ਼ ਬਿਕਰਮ ਮਜੀਠੀਆ ਨਾਲ ਰਲਿਆ, ਪੰਜਾਬ ਬਿਕਰਮ ਮਜੀਠੀਆ ਨਾਲ ਰਲਿਆ। ਇੱਥੋਂ ਇੱਕ ਗੱਲ ਬੜੀ ਸਪਸ਼ਟ ਹੋ ਗਈ ਕਿ ਤੁਹਾਡੇ ਕੋਲੇ ਆਪਦੇ ਕੋਲੇ ਕੁਝ ਨਹੀਂ ਹੈਗਾ। ਨਾਚ ਨਾ ਜਾਣੇ ਆਂਗਣ ਟੇਢਾ, ਵਿਜੀਲੈਂਸ ਦਾ ਉਹ ਕੰਮ ਹੈ। ਲੱਭਿਆ ਤੁਹਾਨੂੰ ਕੁਝ ਨਹੀਂ ਰਿਹਾ, ਹੁਣ ਉਹ ਚੋਂ ਭੱਜਣਾ। ਮੁੱਖ ਮੰਤਰੀ ਬਿਆਨ ਬਹੁਤ ਗਲਤ ਦੇ ਗਏ, ਮੁੱਖ ਮੰਤਰੀ ਔਨ ਰਿਕਾਰਡ ਹੀ ਐਡੇ ਐਡੇ ਝੂਠ ਬੋਲ ਗਏ, ਗੱਪ ਹੀ ਬੋਲ ਗਏ।
ਕਿਹੜੇ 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 ਕਿਹੜੇ?
ਮੈਂ ਤਾਂ ਪਹਿਲੇ ਦਿਨੋਂ ਕਿਹਾ ਉਨੱਤੀ ਮੋਬਾਈਲ, ਜਾਮਾ ਤਲਾਸ਼ੀ ਦਾ ਡਾਕੂਮੈਂਟ ਕੋਰਟ 'ਚ ਪਿਆ, ਉਹ ਤਾਂ ਹੁਣ ਬਦਲ ਨਹੀਂ ਸਕਦਾ, ਉਹ ਤਾਂ ਜੱਜ ਸਾਹਿਬ ਨੇ ਕਾਊਂਟਰ ਸਾਈਨ ਕਰਤਾ, ਮੋਬਾਈਲ ਨਹੀਂ ਹੈਗਾ। ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਹੈ ਹੀ ਨਹੀਂ। ਕਲੀਅਰ ਵਾਟਰ ਕੈਪੀਟਲ ਕਹਿੰਦੇ ਬਿਕਰਮ ਮਜੀਠੀਆ ਦੀ ਹੈ। ਮੈਂ ਕਹਿੰਦਾ ਐਫ ਬੀ ਆਈ ਅਮਰੀਕਾ the investigate ਕਰਾ ਲਓ ਜੇ ਨਿਕਲੇ ਆਵੇ। ਇੱਕ ਐਡੀ ਲੈਜਿਟੀਮੇਟ ਕੰਪਨੀ ਜਿਹਨੂੰ ਭਾਰਤ ਸਰਕਾਰ ਨੇ ਬਕਾਇਦਾ ਭਾਰਤ 'ਚ ਬਿਜ਼ਨਸ ਕਰਨ ਦਾ ਲਾਇਸੈਂਸ ਦਿੱਤਾ ਹੈ, ਤੁਸੀਂ ਸੋਚਦੇ ਹੋ ਕਿ ਬੋਗਸ ਹੋ ਸਕਦੀ ਆ ਉਹ?
ਹੂੰ
ਫੇਰ ਕਹਿੰਦੇ ਜੀ ਹਜ਼ਾਰ ਏਕੜ, ਹੁਣ ਲਿਆਓ ਹਜ਼ਾਰ ਏਕੜ ਕਿੱਥੇ ਹੈ?
ਹੂੰ ਉਹ ਕਹਿੰਦੇ ਚਲਾਨ ਚਲਾਵਾਂਗੇ, ਗਨੀਵ ਕੌਰ ਮਜੀਠੀਆ ਦੇ ਨਾਂ ਤੇ ਹੈ ਜ਼ਮੀਨ ਹਿਮਾਚਲ 'ਚ।
ਮੁੱਖ ਮੰਤਰੀ ਝੂਠ ਹੈ। ਇਹਨਾਂ ਨੂੰ ਕਹੋ ਜੀ ਕਿ ਚਲਾਨ ਤਾਂ ਤੁਹਾਡੇ ਤੋਂ ਚਾਰ ਸਾਲ ਉਧਰ ਨਹੀਂ ਪੇਸ਼ ਹੋਇਆ, ਹੁਣ ਚਲਾਨ ਦੀ ਕਹਿ ਕੇ ਚਲਾਨ ਪੇਸ਼ ਕਰ ਦਿਓ। ਹੁਣ ਸਰਕਾਰ ਹੈ ਨਾ, ਸਰਕਾਰ ਚਲਾਨ ਪੇਸ਼ ਕਰ ਦਵੇ।
ਹੂੰ
ਇਹ ਇਹਨਾਂ ਨੇ ਚਲਾਨ ਚਲੂਨ ਕੁਝ ਨਹੀਂ ਪੇਸ਼ ਕਰਨਾ, they just play to the gallery.
ਹੂੰ
ਇਹਨਾਂ ਨੇ ਇੱਕ ਮੁੱਦਾ ਚੱਕਣਾ ਹੁੰਦਾ, ਉਹਦੀ ਪੰਜ ਸੱਤ ਦਸ ਦਿਨ ਤਮਾਸ਼ਾ ਲਾਉਣਾ ਹੁੰਦਾ, ਉਹ ਤੋਂ ਬਾਅਦ ਇਹ ਕਹਿੰਦੇ ਨੇ ਕਿ ਹੁਣ ਅਸੀਂ ਅਗਲੇ ਮੁੱਦੇ ਤੇ ਚੱਲ ਜਾਈਏ।
ਹੂੰ
ਇਹ ਮੁੱਦੇ ਤੋਂ ਧਿਆਨ ਫਿਰ ਇਹ ਆਪ ਹੀ ਭਟਕਾਉਂਦੇ ਨੇ।
ਹੂੰ
ਜੇ ਸਰਕਾਰ ਐਡੇ ਪੱਕੇ ਪੈਰੀ ਹੁੰਦੀ, ਜੇ ਸਰਕਾਰ ਕੋਲੇ ਸਬੂਤ ਹੁੰਦਾ, ਤਾਂ ਅੱਜ ਮੁੱਖ ਮੰਤਰੀ ਨੂੰ ਬੀਪੀ, ਕਦੇ ਜਨਰਲ ਡਾਇਰ, ਇਹ ਗੱਲਾਂ ਕਰਨ ਦੀ ਲੋੜ ਨਹੀਂ ਸੀ।
ਹੂੰ
ਮੁੱਛਾਂ ਦੀ ਗੱਲ ਕਰਨ ਦੀ ਮੁੱਖ ਮੰਤਰੀ ਨੂੰ ਲੋੜ ਨਹੀਂ ਹੁੰਦੀ। ਜਿਹਦੇ ਕੋਲ ਤਾਕਤ ਹੋਵੇ ਨਾ, ਜਿਹਦੀ ਕਲਮ ਬੋਲਦੀ ਹੋਵੇ, ਉਹਦੀ ਜ਼ਬਾਨ ਬੋਲਣ ਦੀ ਲੋੜ ਨਹੀਂ ਹੁੰਦੀ। ਤੇ ਮੁੱਖ ਮੰਤਰੀ ਨੇ ਪ੍ਰੂਵ ਕਰਤਾ ਆਪਣੀ ਗੱਲਾਂ ਦੇ ਨਾਲ ਕਿ ਮੁੱਖ ਮੰਤਰੀ ਕੋਲੇ ਸਬੂਤ ਕੋਈ ਹੈ ਨਹੀਂ।
ਹੂੰ
ਹੁਣ ਮੁੱਖ ਮੰਤਰੀ ਫਸ ਗਏ, ਹੁਣ ਮੁੱਖ ਮੰਤਰੀ ਨੂੰ ਲੱਗਦਾ ਕੋਈ ਹੋਰ ਵੱਡਾ ਝੂਠ ਬੋਲਦਾ ਮੈਂ।
ਹੂੰ
ਸੋ ਮੁੱਖ ਮੰਤਰੀ ਸਾਹਿਬ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਬੀਪੀ ਬੂਪੀ ਰੋਜ਼ ਚੈੱਕ ਕਰਾਉਂਦੇ ਰਿਹਾ ਕਰੋ। ਤੁਹਾਡੀ ਸਿਹਤ ਦੀ ਸਾਨੂੰ ਸਾਰਿਆਂ ਨੂੰ ਬਹੁਤ ਪਰਵਾਹ ਹੈ, not because you are Bhagwant Mann, because ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ। ਸੋ ਆਪਦੀ ਸਿਹਤ ਦਾ ਧਿਆਨ ਰੱਖੋ। ਮੈਨੂੰ ਲੱਗਦਾ ਤੁਹਾਡਾ ਬੀਪੀ ਉੱਪਰ ਨੀਚੇ ਜਾ ਰਿਹਾ ਕਿਉਂਕਿ ਕੇਸ ਬਣਾ ਲਿਆ, ਸਬੂਤ ਹੈ ਨਹੀਂ।
ਨਾਭਾ ਜੇਲ੍ਹ ਹੈ ਨਿਆਂਇਕ ਹਿਰਾਸਤ 'ਚ ਭੇਜਿਆ ਹੋਇਆ, ਉੱਨੀ ਤਰੀਕ ਨੂੰ ਦੁਬਾਰਾ ਪੇਸ਼ ਕੀਤਾ ਜਾਣਾ ਹੈ। ਨਾਭਾ ਜੇਲ੍ਹ ਜਦੋਂ ਤੁਸੀਂ ਹੁਣ ਮੁਲਾਕਾਤ ਕਰਕੇ ਆਏ ਹੋ, ਉੱਥੇ ਦਾ ਹਾਲਾਤ ਉਹਨਾਂ ਨੇ ਕੀ ਦੱਸਿਆ ਕਿ ਵਾਕਈ ਸੀਸੀਟੀਵੀ ਕੈਮਰੇ ਬਿਕਰਮ ਮਜੀਠੀਆ ਦੀ ਚੌਵੀ ਘੰਟੇ ਨਿਗਰਾਨੀ ਰੱਖਦੇ ਆ?
ਮੈਂ ਸੰਦੀਪ ਜੀ ਇੱਕ ਗੱਲ ਬਹੁਤ ਸਪਸ਼ਟ ਤੌਰ ਤੇ ਕਹਿਣੀ ਚਾਹੁੰਦਾ ਕਿ ਸਿਸਟਮ ਨਾ ਸਰਕਾਰਾਂ ਨੇ ਕੰਪਰੋਮਾਈਜ਼ ਕੀਤਾ ਪਿਆ ਪੂਰਾ, ਕਾਨੂੰਨ ਦਾ ਰਾਜ ਨਹੀਂ ਚੱਲ ਰਿਹਾ।
ਹੂੰ ਹੂੰ
ਜੋ ਮੁੱਖ ਮੰਤਰੀ ਦੀ ਕੋਠੀ ਤੋਂ ਹੁਕਮ ਹੋ ਜਾਂਦਾ ਉਹ ਚੱਲ ਰਿਹਾ। ਚਾਹੇ ਇੱਕ ਛੱਡੋ ਤਿੰਨ ਕੈਮਰੇ ਲੱਗ ਜਾਣ, ਮੈਂ ਫੇਰ ਸਪਸ਼ਟ ਕਹਿਣਾ, ਤਿੰਨ ਕੈਮਰੇ ਲੱਗ ਜਾਣ, ਚਾਹੇ ਮੁੱਖ ਮੰਤਰੀ ਸਾਰੇ ਕੰਮ ਛੱਡ ਕੇ ਰੋਜ਼ ਕੈਮਰਾ ਹੀ ਦੇਖਦੇ ਰਹਿਣ, ਜਾਂ ਹੋਰ ਸਰਕਾਰ ਕਿਸੇ ਵੀ ਤਰੀਕੇ ਦੇ ਨਾਲ ਮੈਂਟਲੀ ਕੋਈ ਪ੍ਰੈਸ਼ਰ ਪਾਉਣਾ ਚਾਹੁੰਦੀ ਹੈ, ਉਹ ਗੱਲਾਂ ਦਾ ਸਾਡੇ ਤੇ ਅਸਰ ਹੀ ਹੈ ਨਹੀਂ।
ਹੂੰ ਹੂੰ
ਮੈਂ ਜਿੱਦਾਂ ਕਿਹਾ ਕਿ ਬਿਕਰਮ ਮਜੀਠੀਆ ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਨੇ, ਪਾਠ ਕਰਨ ਵਾਲੇ ਬੰਦੇ ਨੇ, ਸਹਿਜ 'ਚ ਰਹਿੰਦੇ ਨੇ।
ਹੂੰ
ਸੋ ਸਰਕਾਰਾਂ ਦੇ ਦਬਾਅ ਦਾ ਸਾਨੂੰ ਫਿਕਰ ਹੀ ਕੋਈ ਨਹੀਂ, ਮਤਲਬ ਉਹ ਡੋਲ ਡਲਾ ਨਹੀਂ ਸਕਦੇ।
ਹੂੰ
ਜੋ ਸਾਡਾ ਜਿਸ ਤਰੀਕੇ ਦਾ ਬਿਕਰਮ ਮਜੀਠੀਆ ਦਾ, ਜਿਹਨੂੰ ਆਪਾਂ ਕਹਿੰਦੇ ਆ ਕਿ ਇੱਕ ਹੁੰਦਾ ਨਾ ਕਿ ਇਨਸਾਨ ਇੱਕ ਮੈਂਟਲੀ ਸਟਰੋਂਗ ਹੁੰਦਾ, ਸੋ ਉਦਾਂ ਦੇ ਸਰਕਾਰਾਂ ਦੀਆਂ ਟੁੱਚੀਆਂ ਹਰਕਤਾਂ ਥੋੜਾ ਡਰਾ ਦੇਣਗੀਆਂ।
ਹੂੰ ਜਿਹਨੂੰ ਤੁਸੀਂ ਮੈਂਟਲੀ ਸਟਰੋਂਗ ਦੱਸਦੇ ਹੋ ਨਾ, ਉਹ ਸ਼ੁਰੂ ਦੇ ਵਿੱਚ ਜਦੋਂ ਜਾਂਦੇ ਆ ਗ੍ਰਿਫਤਾਰ ਕਰਨ, ਉਦੋਂ ਇਹ ਵੀ ਗੱਲਾਂ ਬਹੁਤ ਆਈਆਂ ਸੀ, ਕਹਿੰਦੇ ਇਹ ਤੇ ਅੰਦਰ ਬੈਠੇ ਜਿਹੜੇ ਬਾਹਰ ਹੈਗੇ ਆ ਸੱਤਾ ਤੋਂ ਬਾਹਰ ਤਾਂ ਡਰਾਈ ਜਾਂਦੇ ਆ। ਵਿਜੀਲੈਂਸ ਦੇ ਅਧਿਕਾਰੀਆਂ ਨੂੰ ਬੜੇ ਦਬਕੇ ਮਾਰੇ ਉਹਨਾਂ ਨੇ। ਇੱਥੋਂ ਤੱਕ ਕਿਹਾ ਮੁੱਖ ਮੰਤਰੀ ਨੇ ਕਿ ਅਸੀਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ, ਸਾਡਾ ਨੁਕਸਾਨ ਵੀ ਹੋ ਸਕਦਾ ਕੱਲ ਨੂੰ, ਅਸੀਂ ਫੇਰ ਵੀ ਹੱਥ ਪਾਇਆ।
ਦੇਖੋ, ਮੁੱਖ ਮੰਤਰੀ ਸਾਹਿਬ ਅੱਜ ਜਾਨ ਦੀ ਪਰਵਾਹ ਸੂਬੇ 'ਚ ਸੂਬੇ ਦੇ ਲੋਕ ਕਰ ਰਹੇ ਨੇ। ਮੈਂ ਹੈਰਾਨ ਹੁੰਨਾ ਕਿ ਮੁੱਖ ਮੰਤਰੀ ਸੂਬੇ ਦੇ ਇਸ਼ੂਜ਼ ਤੋਂ ਹਟ ਕੇ ਕਈ ਜਿਹੀਆਂ ਗੱਲਾਂ ਕਰਦੇ ਨੇ। ਦੋ ਦਿਨ 'ਚ ਦੋ ਵੱਡੀਆਂ ਘਟਨਾਵਾਂ ਹੋਈਆਂ ਪੰਜਾਬ 'ਚ।
ਹੂੰ
ਇੱਕ ਮਸ਼ਹੂਰ ਪੰਜਾਬੀ ਦੀ ਅਦਾਕਾਰਾ ਫਿਲਮਾਂ ਦੀ ਤਾਨਿਆ, ਉਹਦੇ ਪਿਤਾ ਜੀ ਜੋ ਡਾਕਟਰ ਨੇ, ਉਹਨਾਂ ਨੂੰ ਕਲੀਨਿਕ 'ਚ ਗੋਲੀਆਂ ਮਾਰੀਆਂ, ਤੇ ਫਿਰ ਦੂਜੀ ਜਿਹੜਾ ਇੱਕ ਮਸ਼ਹੂਰ ਕੱਪੜਾ ਵਪਾਰੀ ਦੀ ਹੱਤਿਆ ਕੀਤੀ।
ਹੂੰ
ਉਸ ਤੋਂ ਬਾਅਦ ਗੁੰਡਾ ਰਾਜ, ਨੰਗਾ ਨਾਚ ਮੁੱਖ ਮੰਤਰੀ ਦੀ ਪੁਲਿਸ ਨੇ ਖੇਡਿਆ ਐਨਕਾਊਂਟਰ ਦੇ ਨਾਂ ਤੇ। ਪਹਿਲਾਂ ਕਹਿੰਦੇ ਐਨਕਾਊਂਟਰ ਕੀਤਾ, ਹੁਣ ਕਹਿੰਦੇ ਕ੍ਰਾਸ ਫਾਇਰਿੰਗ ਆ।
ਹੂੰ
ਮਤਲਬ ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਕਿ ਕੀ ਹੋ ਰਿਹਾ ਸੂਬੇ ਦੇ ਵਿੱਚ। ਸੋ ਮੁੱਖ ਮੰਤਰੀ ਸਾਹਿਬ ਅੱਜ ਸੂਬੇ ਦੇ ਵਿੱਚ ਲੋਕਾਂ ਨੂੰ ਆਪਣੀ ਜਾਨ ਦੀ ਪਰਵਾਹ, ਕਿਉਂਕਿ ਗੈਂਗਸਟਰ ਸ਼ਰੇਆਮ ਫਰੌਤੀਆਂ ਮੰਗ ਰਹੇ ਨੇ। ਔਰ ਮੈਂ ਸੰਦੀਪ ਜੀ ਤੁਹਾਨੂੰ ਉਰੇ ਕਹਿਣਾ, ਮੈਂ ਆਪਣਾ ਫੋਨ ਚੱਕ ਕੇ ਦਿਖਾ ਦਿੰਦਾ, ਬੱਬਰ ਖਾਲਸਾ ਤੋਂ ਲੈ ਕੇ ਰਿੰਦੇ ਤੋਂ ਲੈ ਕੇ ਵਾਟ ਨਾਟ, ਇਹਨਾਂ ਤਾਂ ਆਪਦੇ ਅਫਸਰ ਜਿਹੜੇ ਉੱਚ ਅਹੁਦਿਆਂ ਤੇ ਬੈਠੇ ਨੇ, ਮੁੱਖ ਮੰਤਰੀ ਕੁਰਸੀਆਂ ਨਾਲ ਡਾਹ ਕੇ ਬਿਠਾਉਂਦੇ ਨੇ, ਉਹ ਲੋਕਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ। This is rule of law.
ਹੂੰ
Punjab ਦੇ ਵਿੱਚ ਅਗਰ ਉਹ ਦਿਨ ਬਿਕਰਮ ਮਜੀਠੀਆ ਨੇ ਵਿਜੀਲੈਂਸ ਨੂੰ ਸਵਾਲ ਕੀਤਾ, ਕਿਉਂਕਿ ਵਿਜੀਲੈਂਸ ਕਾਨੂੰਨ ਤੋਂ ਬਾਹਰ ਜਾ ਕੇ ਕੰਮ ਕਰ ਰਹੀ ਹੈ।
ਹੂੰ
ਪੰਜਾਹ ਬੰਦੇ ਸਿਵਲ ਵਰਦੀ 'ਚ ਕਿਸੇ ਦੇ ਘਰ ਨਹੀਂ ਜਾ ਸਕਦੇ। ਸੁਪਰੀਮ ਕੋਰਟ ਨੇ ਕਿਹਾ ਕਿ ਵਰਦੀ ਦੇ ਵਿੱਚ ਤੁਸੀਂ ਬੰਦੇ ਨੂੰ ਅਰੈਸਟ ਕਰ ਸਕਦੇ ਹੋ।
ਹੂੰ
ਕੋ ਕੀ ਪਤਾ ਕੌਣ ਆ ਗਿਆ ਜੀ ਘਰੇ।
ਹੂੰ
ਪੰਜਾਹ ਬੰਦੇ ਕਿਸੇ ਦੇ ਘਰੇ ਧੱਕੇ ਨਾਲ ਵੜ ਗਏ, ਬੱਚਿਆਂ ਦੇ ਬੈੱਡਰੂਮਾਂ 'ਚ ਵੜ ਗਏ, ਉਹਨਾਂ ਦੀ ਵਾਈਫ ਦੀ ਪਰਸਨਲ ਬਿਲੋਂਗਿੰਗਸ ਨੂੰ ਛੇੜ ਰਹੇ ਨੇ। ਕੀ ਬਿਕਰਮ ਮਜੀਠੀਆ ਦਾ ਹੱਕ ਨਹੀਂ ਬਣਦਾ ਪੁੱਛਣ ਦਾ ਕਿ ਤੁਸੀਂ ਕੌਣ ਹੋ, ਮੇਰੇ ਘਰੇ ਕਿੱਦਾਂ ਵੜੇ?
ਪਰ ਇਸ ਨੂੰ ਧਮਕੀਆਂ ਦੱਸਿਆ ਜਾ ਰਿਹਾ ਕਿ ਵਿਕਰਮ ਨੇ ਧਮਕੀਆਂ ਦਿੱਤੀਆਂ।
ਇਹ ਮੁੱਖ ਮੰਤਰੀ ਨੂੰ ਲੱਗਦਾ ਨਾ ਜੀ, ਜਦੋਂ ਅੰਦਰ ਆਪਾਂ ਨੂੰ ਪਤਾ ਹੋਵੇ, ਮੁੱਖ ਮੰਤਰੀ ਨੂੰ ਪਤਾ ਕਿ ਮੈਂ ਗਲਤ ਕੰਮ ਕਰ ਰਿਹਾ, ਭਗਵੰਤ ਮਾਨ ਸਾਹਿਬ ਨੂੰ ਪਤਾ ਹੈ ਕਿ ਮੈਂ ਕਾਨੂੰਨ ਤੋਂ ਬਾਹਰ ਜਾ ਕੇ ਕੰਮ ਕਰ ਰਿਹਾ, ਗੱਲਾਂ ਸਮਾਂ ਆਉਣ ਤੇ ਇਹਦੇ ਜਵਾਬ ਦੇਣੇ ਪੈਣਗੇ, ਔਰ ਖਾਸ ਕਰਕੇ ਪੋਲੀਟੀਸ਼ੀਅਨ ਨੂੰ ਤਾਂ ਦੇਣਾ ਪੈਣਾ ਹੀ ਪੈਣਾ, ਜਿਹੜੇ ਅਫਸਰ ਨੇ ਉਹ ਦੇਣੇ ਪੈਣਗੇ।
ਹੂੰ ਹੂੰ
Nobody is above law. ਸਾਰੇ ਸੰਵਿਧਾਨ ਦੇ ਨੀਚੇ ਕੰਮ ਕਰਦੇ ਨੇ, ਸੰਵਿਧਾਨ ਦੀ ਸਹੁੰ ਖਾ ਕੇ ਕੰਮ ਕਰਦੇ ਨੇ। ਅਗਰ ਕੋਈ ਪੁਲਿਸ ਅਫਸਰ ਆਪਣੀ ਜਿਹੜੀ ਲਾਈਨ ਹੈ ਉਹਨੂੰ ਕ੍ਰਾਸ ਕਰ ਰਿਹਾ ਤਾਂ ਉਹ ਜਵਾਬ ਦੇ, ਉਹਨੂੰ ਜਵਾਬ ਦੇਣਾ ਪਊ।
ਹੁਣ ਅਖੀਰ ਦੇ ਵਿੱਚ ਇੱਕ ਗੱਲ ਦਾ ਜਵਾਬ ਦੇ ਦਿਓ। ਤੁਸੀਂ ਕਿਹਾ ਕਿ ਜਿੰਨੇ ਸਵਾਲ ਹੁਣ ਤੱਕ ਉੱਠੇ ਜਾਂ ਦੋਸ਼ ਲਾਏ ਗਏ ਸਾਰੇ ਬੇਬੁਨਿਆਦ ਨੇ, ਝੂਠੇ ਨੇ, ਰਾਹਤ ਮਿਲਣੀ ਮਿਲਣੀ ਹੈ। ਜੇਕਰ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਵੀ ਲੰਘਣਾ ਹੋਵੇ ਤਾਂ ਬਿਕਰਮ ਮਜੀਠੀਆ ਦਾ ਮੰਨ ਕੇ ਚੱਲੀਏ ਕਿ ਪੰਜ ਤੋਂ ਛੇ ਮਹੀਨੇ ਲੱਗਣਗੇ ਜੇਲ੍ਹ ਅੰਦਰ?
ਦੇਖੋ, ਅਦਾਲਤ 'ਚ ਕਿੰਨਾ ਸਮਾਂ ਲੱਗਦਾ ਹੈ, ਅਦਾਲਤ ਦੇ ਸਮੇਂ ਦੀ ਕੋਈ ਪਾਬੰਦੀ ਨਹੀਂ, ਪਰ ਮੈਨੂੰ ਵਿਸ਼ਵਾਸ ਹੈ, ਮੈਂ ਤੁਹਾਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਅਦਾਲਤ 'ਚ ਇਨਸਾਫ ਹੋਏਗਾ।
ਹੂੰ
ਜਿੱਦਾਂ ਪਹਿਲਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ, ਜਿੱਦਾਂ ਡਰੱਗ ਕੇਸ ਮੂਧੇ ਮੂੰਹ ਡਿੱਗਿਆ, ਉਵੇਂ ਡਿਸਪਰਪੋਰਸ਼ਨੇਟ ਐਸੈਟ ਦਾ ਕੇਸ ਮੂਧੇ ਮੂੰਹ ਡਿੱਗਣਾ ਸਮਾਂ ਲੱਗ ਸਕਦਾ ਹੈ। ਗੁਰੂ ਦੇ ਘਰ ਦੇਰ ਹੈ, ਹਨੇਰ ਨਹੀਂ ਹੈ। ਇਹ ਉਸੇ ਤਰੀਕੇ ਮੂਧੇ ਮੂੰਹ ਡਿੱਗੂ, ਇਹ 'ਚ ਨਿਕਲਣਾ ਕੱਖ ਨਹੀਂ। ਪਰ ਹਾਂ, ਮੈਂ ਫੇਰ ਜਾਂਦੇ ਜਾਂਦੇ ਮੁੱਖ ਮੰਤਰੀ ਨੂੰ ਇੱਕ ਚੈਲੰਜ ਕਰਦਾ ਕਿ ਮੁੱਖ ਮੰਤਰੀ ਸਾਹਿਬ, ਹਜ਼ਾਰ ਏਕੜ ਹੁਣ ਦੇਣਾ ਤੁਸੀਂ, ਤੁਸੀਂ ਕਹਿ ਬੈਠੇ ਹੁਣ ਪੂਰਾ ਕਰ ਦਿਓ, ਉਹ ਸਾਨੂੰ ਚਾਹੀਦਾ।
ਹੂੰ
ਸਾਨੂੰ ਹੋਰ ਕੀ ਚਾਹੀਦਾ ਜੇ ਪੰਜਾਬ ਦੀ ਸਰਕਾਰ ਸਾਨੂੰ ਹਜ਼ਾਰ ਏਕੜ ਹਿਮਾਚਲ 'ਚ ਲੱਭ ਕੇ ਦੇ ਦੇਵੇ?
ਹੂੰ
ਹੋਰ ਕੀ ਚਾਹੀਦਾ? ਅਸੀਂ ਤਾਂ ਆਰਾਮ ਨਾਲ ਘਰੇ ਬੈਠਣ ਨੂੰ ਤਿਆਰ ਆ। ਤੁਸੀਂ ਸਾਨੂੰ ਕਲੀਅਰ ਵਾਟਰ ਕੈਪੀਟਲ ਹੈ ਜਿਹੜੀ, ਉਹਦੀ ਓਨਰਸ਼ਿਪ ਦਵਾ ਦਿਓ।
ਹੂੰ
ਮੈਂ ਕਹਿੰਦਾ ਕਿ ਕੋਈ ਮੁੱਖ ਮੰਤਰੀ ਸਾਹਿਬ, ਸਾਨੂੰ ਹੋਰ ਕੀ ਚਾਹੀਦਾ? ਇੱਕ ਸੌ ਇਕਤਾਲੀ ਕਰੋੜ ਦੀ ਫੋਰਨ ਇਨਵੈਸਟਮੈਂਟ, ਮਤਲਬ ਗੱਲਾਂ ਕਰ ਲੀਆਂ ਆਪਾਂ ਕੁੱਲ ਮਿਲਾ ਕੇ ਹਜ਼ਾਰ ਬਾਰਾਂ ਸੌ ਕਰੋੜ ਦੀਆਂ ਹੈ, ਮੁੱਖ ਮੰਤਰੀ ਕੋਲੇ ਗਿਆਰਾਂ ਬਾਰਾਂ ਰੁਪਈਏ ਵੀ ਨਹੀਂ ਨਿਕਲੇ।
ਹੂੰ ਹੂੰ
ਸੋ ਫਿਰ ਇੱਥੋਂ ਹਾਸੋਹੀਣੀ ਸਥਿਤੀ ਇੱਕ ਇਨਵੈਸਟੀਗੇਟਿੰਗ ਏਜੰਸੀ ਦੀ ਮੁੱਖ ਮੰਤਰੀ ਨੇ ਬਣਾਤੀ। ਅਦਰਵਾਈਜ਼ ਕਦੇ ਵਿਜੀਲੈਂਸ ਐਦਾਂ ਪ੍ਰੈਸ ਬਰੀਫਿੰਗ ਥੋੜਾ ਕਰਦੀ ਜਿੱਦਾਂ ਮੁੱਖ ਮੰਤਰੀ ਕਰਾ ਰਹੇ ਨੇ। ਵਿਜੀਲੈਂਸ ਦਾ ਕੰਮ ਹੈ, ਇਨਵੈਸਟੀਗੇਟਿੰਗ ਏਜੰਸੀ ਦਾ ਕੰਮ ਹੈ ਇਨਵੈਸਟੀਗੇਟ ਕਰਨਾ, ਸਬੂਤ ਲੱਭਣਾ, ਅਦਾਲਤ ਨੂੰ ਦੇਣਾ।
ਹੂੰ
ਇਹ ਨਵੀਂ ਚੀਜ਼ ਸ਼ੁਰੂ ਹੋ ਗਈ ਕਿ ਰੋਜ਼ ਦੀਆਂ ਪ੍ਰੈਸ ਕਾਨਫਰੰਸਾਂ ਹੋਣ ਲੱਗ ਗਈਆਂ, ਅੱਜ ਇਹ ਹੈ ਜੀ, ਅੱਜ ਉਹ ਹੈ ਜੀ, ਕਾਗਜ਼ ਕੋਈ ਹੈ ਨਹੀਂ। ਤੁਸੀਂ ਦੱਸੋ, ਤੁਸੀਂ ਐਡੇ ਸੀਨੀਅਰ ਜਰਨਲਿਸਟ ਹੋ, ਇੱਕ ਵੀ ਕਾਗਜ਼ ਇਹਨਾਂ ਨੇ ਤੁਹਾਨੂੰ ਦਿਖਾਇਆ? ਔਰ ਮੈਂ ਮੈਂ ਚਲਾਨ ਤਾਂ ਇਹ ਚਲੋ ਬਹੁਤ ਚੰਗੀ ਗੱਲ ਹੈ ਚਲਾਨ ਪੇਸ਼ ਕਰ ਦੇਣ, ਔਰ ਉਹ ਚਲਾਨ ਨਾ ਐਡਾ ਹਾਸੋਹੀਣਾ ਹੋਊਗਾ, ਕਿਉਂਕਿ ਮੈਂ ਤੁਹਾਨੂੰ ਯਾਦ ਕਰਾਇਆ, ਤੁਹਾਨੂੰ ਯਾਦ ਹੋਵੇ ਬਾਦਲ ਸਾਹਿਬ ਵੇਲੇ ਚਟੋਪਾਧਿਆ ਸੀ, ਇਹਨੇ ਮੀਡੀਆ 'ਚ ਬੜਾ ਗਾਹ ਪਾਇਆ ਕਿ ਜੀ ਬਾਦਲਾਂ ਦੀ ਪੈਂਤੀ ਸੌ ਕਰੋੜ ਦੀ ਜਾਇਦਾਦ ਹੈ, ਤੇ ਜਿੱਦਣ ਚਲਾਨ ਪੇਸ਼ ਕੀਤਾ, ਹਾਲਾਂਕਿ ਪੰਜਾਬ ਸਰਕਾਰ ਦੇ ਖਰਚੇ ਤੇ ਇਹ ਬੰਦਾ ਦੁਨੀਆ ਘੁੰਮ ਕੇ ਆਇਆ ਜਾਇਦਾਦ ਲੱਭਣ ਨੂੰ, ਚਲਾਨ ਪੇਸ਼ ਕੀਤਾ ਸੀ ਚਾਲੀ ਕਰੋੜ ਦਾ।
ਕਹਿੰਦੇ ਆ ਚਲਾਨ ਚਲਾਵਾਂਗੇ। ਹੂੰ ਹੂੰ ਹੂੰ
ਕਿੱਥੇ ਪੈਂਤੀ ਸੌ ਕਰੋੜ, ਕਿੱਥੇ ਚਾਲੀ ਕਰੋੜ, ਮਤਲਬ ਤੇਤੀ ਸੌ ਸੌਰੀ ਚੌਂਤੀ ਸੌ ਸੱਠ ਕਰੋੜ ਹਵਾ 'ਚ ਹੀ ਉਡਾਤਾ।
ਹੂੰ
ਫਿਰ ਉਹਦੇ ਚੋਂ ਵੀ ਬਰੀ ਹੋਏ। ਸੋ ਇਹ ਗੱਲਾਂ ਮਾਰਨ ਨੂੰ ਬਹੁਤ ਵੱਜ ਜਾਂਦੀਆਂ ਨੇ। ਡਿਸਪਰਪੋਰਸ਼ਨੇਟ ਐਸੈਟਸ ਦੇ ਕੇਸ 'ਚ ਮੈਂ ਬੜੀ ਕਨਵਿਕਸ਼ਨ ਨਾਲ ਤੁਹਾਨੂੰ ਇੱਕ ਗੱਲ ਕਹਿਣਾ, ਇਹ ਇੱਕ ਪਲੱਸ ਇੱਕ ਦੋ, ਦੋ ਪਲੱਸ ਇੱਕ ਤਿੰਨ, ਤਿੰਨ ਪਲੱਸ ਇੱਕ ਚਾਰ ਹੈ, ਇਸੇ ਤਰੀਕੇ ਵਾਪਸ ਜਾਊਗਾ।
ਹੂੰ
ਇਹ ਗੱਲਾਂ ਦਾ ਕੜਾਹ ਇਹ ਫਿਗਰਾਂ ਨੂੰ ਗਲਤ ਨਹੀਂ ਕਰ ਸਕਦਾ। ਜੋ ਹੈ ਉਹ ਹੈ। ਜੇ ਕਿਸੇ ਦੇ ਖਾਤੇ 'ਚ ਪੈਸੇ ਹੈ ਨੇ ਤਾਂ ਹੈ ਨੇ, ਉਹ ਬੈਂਕਾਂ ਨੇ ਟ੍ਰਾਂਜੈਕਸ਼ਨਾਂ ਨਹੀਂ ਡਿਲੀਟ ਕਰ ਦੇਣੀਆਂ।
ਹੂੰ
ਜੇ ਕਿਸੇ ਦੀ ਕੋਈ ਜਾਇਦਾਦ ਰੈਵਨਿਊ 'ਚ ਬੋਲਦੀ ਹੈ ਤਾਂ ਉਹ ਬੋਲਦੀ ਹੈ।
ਹੂੰ
ਇਸ ਲਈ ਬੜਾ ਇਹ ਮੈਥਮੈਟਿਕਸ ਜਿਹਾ ਹੁੰਦਾ ਹੈ ਜਿਹੜਾ ਡਿਸਪਰਪੋਰਸ਼ਨੇਟ ਐਸੈਟ ਹੈ। ਇਹ ਪਤਾ ਨਹੀਂ ਨਾ ਸਾਹਿਬ ਨੂੰ ਹਲੇ, ਮੁੱਖ ਮੰਤਰੀ ਸਾਹਿਬ ਨੂੰ, ਇਹ ਹੁਣ ਸ਼ੁਰੂ ਹੋਊਗਾ ਇਹਨਾਂ ਦਾ ਕੰਮ ਜਦੋਂ ਸੱਤਾ ਚੋਂ ਬਾਹਰ ਜਾਣਗੇ, ਕਿਉਂਕਿ ਬਹੁਤ ਕੁਝ ਹੈ ਉਹ ਨਿਕਲਣਾ ਸਾਰਾ ਕੁਝ, ਉਦੋਂ ਪਤਾ ਲੱਗੂ ਡਿਸਪਰਪੋਰਸ਼ਨੇਟ ਐਸੈਟ ਕੀ ਹੁੰਦਾ।
ਹੂੰ
ਫਿਰ ਤੁਹਾਨੂੰ ਦਿਖਾਊਂਗਾ ਵੀ ਕਿਸ ਤਰੀਕੇ ਦੇ ਸਹੀ ਕੇਸ ਹੁੰਦੇ ਡਿਸਪਰਪੋਰਸ਼ਨੇਟ ਐਸੈਟ ਦੇ। ਇਹ ਤਾਂ ਝੂਠੇ ਪਰਚੇ ਨੇ, ਆ ਤੁਹਾਡੇ ਸਾਹਮਣੇ ਡਿੱਗ ਜਾਣਗੇ ਮੁੱਦੇ।
ਬਹੁਤ ਸ਼ੁਕਰੀਆ ਜੀ।
ਧੰਨਵਾਦ।